ਆਗਮਨ ਪੁੱਤ, ਮਾਰ ਕੇ ਪੜ ਲਾ।
ਮੰਮੀ, ਮੈਂ ਤੈਨੂੰ ਐਂ ਕਹਿੰਦਾ ਸੀ, ਜੇ ਰਾਤ ਨੂੰ ਸਕੂਲ ਲਾ ਲੈਣ।
ਹਾਂ। ਰਾਤ ਨੂੰ ਨਹੀਂ ਪੁੱਤ ਲੱਗਦਾ ਹੁੰਦਾ ਸਕੂਲ। ਸਕੂਲ ਤਾਂ
ਕਿਵੇਂ ਭੈਣੇ, ਕੀ ਕਰੀ ਜਾਂਦੇ ਆ?
ਹੋਰ ਕੀ ਹੈ, ਜਾਣ ਹੀ ਖਰੀ ਓ ਸ਼ਸ਼ੀ ਦਾ।
ਕੁਛ ਨਹੀਂ।
ਸ਼ਿਕਾਲ ਪੜ ਲਿਆ ਕਰ ਪੁੱਤ ਮਾੜਾ ਮੋਟਾ, ਪੜ੍ਹਾਈ 'ਚ ਧਿਆਨ ਦੇ ਦਿਆ ਕਰ।
ਵੇਖ, ਤੇਰਾ ਭਾਣਜਾ ਕਹਿੰਦਾ ਮੰਮੀ ਇੱਥੇ ਰਾਤ ਨੂੰ ਕਲਾਸ ਲਾ ਲਿਆ ਕਰਨ, ਰਾਤ ਨੂੰ ਤਾਂ ਮੈਂ ਕਿਹਾ ਤੁਸੀਂ ਟਿਕ ਜਿਆ ਕਰੋਗੇ।
ਅੱਛਾ, ਹਾਂ, ਦਿਨੇ ਤਾਂ ਤੁਸੀਂ ਹੁਣ ਪੜ੍ਹਦੇ ਨਹੀਂ ਹੈਗੇ ਤੇ ਰਾਤ ਨੂੰ ਜ਼ਰੂਰ ਪੜ੍ਹਿਆ ਕਰੋਗੇ।
ਮੰਮੀ, ਉੱਧਰ ਜਾ ਕੇ ਪੜਦਾ।
ਜਾਂ ਉੱਧਰ ਜਾ ਕੇ ਪੜ੍ਹ ਲਾ। ਚੱਲ ਕੋਈ ਨਾ, ਮੈਂ ਤੇਰੀ ਮਾਸੀ ਨਾਲ ਨਾ ਕੋਈ ਗੱਲ ਕਰਨੀ ਹੈ।
ਪੜ੍ਹਦਾ ਵੀ ਆ ਕਿ ਭੈਣੇ, ਤੂੰ ਹੀ ਕਰੀ ਜਾਂਦਾ ਰਹਿੰਦਾ, ਇਹਨੂੰ ਮਾੜਾ ਮੋਟਾ ਛੁੱਟੀਆਂ ਦਾ ਕੰਮ ਕਰਾ ਦਿਆ ਕਰ।
ਪਤਾ ਨਹੀਂ ਬਈ ਆਨਲਾਈਨ ਕਲਾਸਾਂ ਜੀਆਂ ਲਾਉਂਦੇ ਆ ਹੁਣ ਤਾਂ, ਪਰ ਉਹ ਕਹਿਤਾ ਵੀ ਮੈਂ ਵੀ ਉਹ ਫੇਸ ਆਪਦਾ ਦਿਖਾਉਣ ਲੱਗ ਗਏ ਬੱਚੇ ਵੀ, ਸਟੂਡੈਂਟ ਵੀ, ਹਾਂ ਭਾਈ ਵੀ ਤੁਸੀਂ ਕਲਾਸ ਲਾਉਂਦੇ ਹੋ।
ਅੱਛਾ। ਅੱਛਾ,
ਪਹਿਲਾਂ ਤਾਂ ਬਸ ਮਾਈਕ ਆਫ ਕਰਕੇ ਕੱਲੀ ਕਲਾਸ ਜੀ ਲੱਗੀ ਜਾਂਦੀ, ਪਤਾ ਨਹੀਂ ਲੱਗਦਾ ਸੀ ਵੀ ਲਾਉਂਦੇ ਆ ਕਿ ਲਾਉਂਦੇ ਨਹੀਂ।
ਚਲ ਆ ਵੀ ਵਧੀਆ, ਹੁਣ ਪਤਾ ਤਾਂ ਲੱਗਦਾ ਹੀ ਆ ਬੱਚਿਆਂ ਦਾ।
ਹੋਰ ਚੀਜ਼ਾਂ ਸਾਰੀਆਂ ਵੇਖੀ ਲਾਏ ਖਲਿਆਰ ਗਿਆ। ਮੈਂ ਤੈਨੂੰ ਐਂ ਕਹਿੰਦੀ ਸੀ ਵੀਰਪਾਲ, ਤੇ ਉਹ ਨਾ ਜਿੱਥੇ ਆਪਣੇ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈ, ਉਹ ਕੁੜੀ ਤੇ ਪ੍ਰਾਹੁਣਾ ਆਏ ਸੀ ਆਪਣੇ ਘਰੇ।
ਹਾਂਜੀ। ਹਾਂ। ਅੱਛਾ, ਨਾ ਉਹ ਕਿਵੇਂ ਆਏ ਸੀ ਭੈਣੇ?
ਹੂੰ।
ਕੋਈ ਭੇਤ ਭੂਤ ਤਾਂ ਨਹੀਂ ਲੈਣ ਆਏ?
ਨਹੀਂ, ਭੇਤ ਤਾਂ ਕਾਹਨੂੰ ਲੈਣ ਆਏ ਆ। ਮੇਰੀ ਗੱਲ ਸੁਣ, ਮੈਂ ਤਾਂ ਨਾ ਤੂੰ ਮੈਨੂੰ ਕਹਿ ਕੇ ਗਈ ਸੀ ਵੀ ਭੈਣੇ ਆਥਣੇ ਹਰੀਆਂ ਮਿਰਚਾਂ ਦੀ ਚਟਨੀ ਕਰਕੇ ਰੱਖ ਲਈ, ਵੀ ਤੜਕੇ ਵੀ ਮੈਂ ਪਰੌਠੇ ਉਹਦੇ ਨਾਲ ਲੈ ਜਾ ਕਰੂ, ਤੇ ਵੀ ਸਬਜ਼ੀ ਖਰਾਬ।
ਹਾਂ। ਹੋਰ ਗਰਮੀ 'ਚ ਸਬਜ਼ੀ ਨਾ ਚੰਗੀ ਵੀ ਨਹੀਂ ਲੱਗਦੀ ਹੈਗੀ, ਨਾਲੇ ਖਰਾਬ ਹੋ ਜਾਂਦੀ ਆ। ਚਟਨੀ ਵਰਗੀ ਰੀਸ ਨਹੀਂ, ਪਰੌਂਠਿਆਂ ਨਾਲ ਬੰਦਾ ਰੋਟੀ ਖਾ ਲੈਂਦਾ।
ਹਾਂ, ਤੇ ਫਿਰ ਮੈਂ ਤਾਂ ਨਾ ਉੱਥੋਂ ਮਿਰਚਾਂ ਤੋੜੀ ਜਾਂਦੀ ਸੀ ਤੇ ਚਾਚੇ ਕੇ ਦਵਾਈ ਲੈਣ ਆਏ ਸੀ।
ਅੱਛਾ।
ਉਹ ਬਾਈ ਦੀ ਨਾ ਗਾਂ ਭੈਣ ਢਿੱਲੀ ਹੈ, ਟਾਈਫਾਇਡ ਵਿਗੜਿਆ ਹੋਇਆ।
ਅੱਛਾ, ਦਵਾਈ ਲੈਣ ਆਏ ਸੀ ਟਾਈਫਾਇਡ ਦੀ।
ਹਾਂ, ਤੇ ਚਾਚੇ ਕੇ ਮੈਨੂੰ ਜਾਂਦੇ ਹੋਏ ਕਹਿ ਗਏ ਵੀ ਭਾਈ ਵੀ ਜੇ ਹੁਣ ਤੂੰ ਮਿਰਚਾਂ ਤੋੜੀ ਜਾਂਦੀ ਆ ਪੁੱਤ, ਕਿੰਨਾ ਕੁ ਚਿਰ ਖੜੇਂਗੀ? ਮੈਂ ਕਿਹਾ ਚਾਚਾ ਵੀ ਬਸ ਅੱਜ ਮੈਨੂੰ ਲੱਗਣਗੇ ਦੋ ਚਾਰ ਮਿੰਟ। ਕਹਿੰਦੇ ਜੇ ਭਾਈ ਕੋਈ ਮਰੀਜ਼ ਆਇਆ ਤੁਹਾਡੇ ਘਰੇ ਵੀ ਪੁੱਛਣ ਤੇ ਉਹਨੂੰ ਐਂ ਕਹਿ ਦਿਓ ਵੀ ਭਾਈ ਪੰਜ ਵਜੇ ਤੋਂ ਪਹਿਲਾਂ ਨਹੀਂ ਆਉਂਦੇ।
ਹਾਂ, ਫਿਰ ਚਲ ਕਿਤੇ ਗਏ ਹੋਣਗੇ ਚਾਚਾ ਜੀ ਹੁਣੀ ਕੰਮ ਤੇ, ਫਿਰ ਤੈਨੂੰ ਪਤਾ ਵੀ ਮਰੀਜ਼ ਆ ਕੇ ਮੁੜੀ ਜਾਂਦੇ ਆ।
ਹਾਂ,
ਚਾਚਾ ਜੀ ਨੂੰ ਆਏ ਹੋਊਗਾ ਵੀ ਚੱਲ ਜੇ ਇੱਧਰੋਂ ਪੁੱਛਣਗੇ ਤਾਂ ਦੱਸ ਦੇਣਗੇ, ਫਿਰ ਅਗਲਾ ਨਹੀਂ ਟਾਈਮ ਖਰਾਬ ਕਰਦਾ, ਐਵੇਂ ਬੈਠਾ ਵੇਟ ਕਰੀ ਜਾਂਦਾ ਵੀ ਹੁਣ ਵੀ ਆਏ, ਹੁਣ ਵੀ ਆਏ।
ਉਹ ਮੈਨੂੰ ਪੁੱਛਣ ਲੱਗ ਗਏ ਵੀ ਭੈਣੇ ਇਹ ਕਿੰਨਾ ਕੁ ਟਾਈਮ ਆਉਣਗੇ, ਉਹ ਤਾਂ ਸਾਡੀ ਕਹਿੰਦੇ ਇੱਥੇ ਰਿਸ਼ਤੇਦਾਰੀ ਵੀ ਹੈ।
ਅੱਛਾ।
ਮੈਂ ਕਿਹਾ ਬਈ ਕਿਹਦੇ ਘਰੇ?
ਅੱਛਾ।
ਕਹਿੰਦੇ ਹੈ ਤਾਂ ਭਾਈ ਕੱਚੀ ਰਿਸ਼ਤੇਦਾਰੀ। ਮੈਂ ਕਿਹਾ ਜੀ ਤਾਂ ਵੀ? ਕਹਿੰਦੇ ਇੱਥੇ ਮੇਰਾ ਭਾਈ ਮੰਗਿਆ ਹੋਇਆ।
ਅੱਛਾ।
ਉਹ ਭੈਣ ਕਹਿੰਦੀ ਉਹ।
ਅੱਛਾ।
ਮੈਂ ਕਿਹਾ ਜੀ ਕਿਹਦੇ ਘਰੇ? ਕਹਿੰਦੀ ਵੀ ਕੁੜੀ ਦਾ ਪਹਿਲਾਂ ਤਲਾਕ ਹੋਇਆ ਵਾ, ਦੋ ਬੱਚੇ ਆ, ਭੈਣ ਉਹਦੀ ਟੀਚਰ ਲੱਗੀ ਆ। ਤੇ ਮੈਂ ਕਿਹਾ ਹਾਂ, ਮੈਂ ਕਿਹਾ ਵੀ ਬਈ ਵੀ ਉਹ ਕੁੜੀ ਮੈਂ ਹੀ ਆ ਵੀ ਜਿਹਦੀ ਤੁਸੀਂ ਗੱਲ ਕਰਦੇ ਹੋ।
ਅੱਛਾ, ਫਿਰ ਤਾਂ ਉਹ ਆਪਣੀ ਗੱਲ ਕਰਦੇ ਹੋਣਗੇ। ਨਾ ਮੈਨੂੰ ਐਂ ਦੱਸ, ਹੋਰ ਤਾਂ ਨਹੀਂ ਕੋਈ ਗੱਲਬਾਤ ਕੀਤੀ ਉਹਨਾਂ ਨੇ? ਕੋਈ ਬਾਹਲੀ ਪੁੱਛ ਪੜਤਾਲ, ਕਈ ਵਾਰ ਪਤਾ ਨਹੀਂ ਹੁੰਦਾ, ਐਵੇਂ ਕੋਈ ਗੱਲ ਤੂੰ ਤਾਂ ਨਹੀਂ ਕਰੀ ਕੋਲੇ?
ਨਾ, ਹੋਰ ਕੋਈ ਗੱਲਬਾਤ ਨਾ, ਨਾ ਨਾ, ਮੈਂ ਕੋਈ ਗੱਲ ਨਹੀਂ ਕਰੀ, ਪਰ ਮੈਂ ਉਹਨਾਂ ਨੂੰ ਇੰਨਾ ਦੱਸਤਾ, ਮੈਂ ਕਿਹਾ ਜੀ ਅੱਜ ਸਾਰਾ ਕੁਝ ਸਾਹਮਣੇ ਆ ਤੁਹਾਡੇ, ਵੀ ਭੈਣ ਹੈ ਨਹੀਂ ਮੇਰੀ ਘਰੇ ਤੇ ਬੱਚੇ ਮੈਂ ਕਿਹਾ ਮੇਰੇ ਟਿਊਸ਼ਨ ਤੇ ਗਏ ਹੋਏ ਆ।
ਹਾਂ, ਘਰੇ ਹੈ ਨਹੀਂ। ਹਾਂ ਵੀ ਚੱਲ। ਅੱਛਾ, ਚੱਲ ਵਧੀਆ, ਕੋਈ ਗੱਲ ਨਹੀਂ, ਚਾਹ ਪਾਣੀ ਦਾ ਤਾਂ ਆਪਣਾ ਫਰਜ਼ ਹੀ ਹੈ, ਜੇ ਕੋਈ ਹੋਰ ਵੀ ਭੈਣ ਭਾਈ ਆ ਜੇ ਚਾਹ ਪਾਣੀ ਤਾਂ ਆਪਾਂ ਨੂੰ ਪਿਆਉਣਾ ਹੀ ਪੈਂਦਾ ਹਨਾ, ਤੇ ਉਹ ਨਹੀਂ ਕੋਈ ਗੱਲ ਹੈਗੀ।
ਤੇ
ਨਾਲੇ ਮੈਂ ਵੀ ਤੈਨੂੰ ਇੱਕ ਗੱਲ ਦੱਸਦੀ ਆ।
ਹਾਂ।
ਤੇ ਮੇਰਾ ਤਾਂ ਨਾ ਟਰਾਂਸਫਰ ਹੋ ਗਿਆ ਲਖਨਊ।
ਹਾਏ, ਇੰਨੀ ਦੂਰ!
ਹੋਰ ਹੁਣ ਤਾਂ ਔਖਾ ਹੋ ਜਾਊਗਾ ਮੈਨੂੰ ਵੀ ਆਉਣਾ ਜਾਣਾ, ਮੈਂ ਤਾਂ ਨਹੀਂ ਆ ਸਕਦੀ ਹੈਗੀ, ਪਤਾ ਨਹੀਂ ਕਿੰਨਾ ਕਿੰਨੇ ਟਾਈਮ ਬਾਅਦ ਮੁੜਿਆ ਕਰੂੰਗੀ।
ਤੇ ਵੀਰਪਾਲ, ਫਿਰ ਇਹ ਤੂੰ ਰੋਕ ਨਹੀਂ ਸਕਦੀ ਆਪਦਾ ਟ੍ਰਾਂਸਫਰ?
ਰੋਕ ਨਹੀਂ ਸਕਦੀ ਹੈਗੀ ਦੀਦੀ ਮੈਂ, ਜੇ ਰੋਕਣਾ ਹੁੰਦਾ ਰੋਕ ਲੈਂਦੀ। ਹੁਣ ਜੇ ਮੈਂ ਨੌਕਰੀ ਛੱਡਦੀ ਹਾਂ ਫਿਰ ਵੀ ਮਰ ਮਰਦੀ ਹਾਂ, ਜੇ ਨਹੀਂ ਛੱਡਦੀ ਫਿਰ ਵੀ ਮਰਦੀ ਹਾਂ, ਵਿੱਚ ਵਿਚਾਲੇ ਫਸ ਗਈ ਹਾਂ। ਮੇਰਾ ਕਿਹੜਾ ਜੀਅ ਕਰਦਾ ਵੀ ਤੈਨੂੰ ਮੈਂ ਛੱਡ ਕੇ ਐਡੀ ਦੂਰ ਜਾਵਾਂ। ਮੈਨੂੰ ਤਾਂ ਆਪ ਹੁਣ ਔਖਾ ਹੋਇਆ ਪਿਆ ਵੀ ਮੈਂ ਕੀ ਕਰਾਂ। ਇੱਕ ਜੀਅ ਕਰਦਾ ਕੁਛ ਨਹੀਂ ਹੁੰਦਾ, ਮੈਂ ਛੱਡ ਦਿੰਦੀ ਹਾਂ ਨੌਕਰੀ।
ਨਾ ਨਾ, ਮੇਰੀ ਗੱਲ ਸੁਣ, ਆਪਣੀ ਤਾਂ ਬੇਬੇ ਤੇ ਬਾਪੂ ਜੀ ਦਾ ਸੁਪਨਾ ਹੀ ਇਹ ਸੀ। ਉਹ ਲਾਉਣਾ ਤਾਂ ਆਪਾਂ ਨੂੰ ਦੋਨਾਂ ਨੂੰ ਚਾਹੁੰਦੇ ਸੀ, ਪਰ ਤੈਨੂੰ ਪਤਾ ਹੈ ਵੀ ਉਦੋਂ ਥਾਂ ਚੰਗਾ ਮਿਲਣ ਕਰਕੇ ਵੀ ਭਾਈ ਮੈਨੂੰ ਵਿਆਹ ਤਾ।
ਸੁਪਨਾ ਤਾਂ ਹੂੰ ਹੂੰ
ਹੁਣ ਜੇ ਤੂੰ ਉਹਨਾਂ ਦਾ ਸੁਪਨਾ ਪੂਰਾ ਕਰਦੀ ਐ ਤਾਂ ਹੁਣ ਭਾਈ ਤੂੰ ਲੱਗੀ ਰਹਿ। ਤੇ ਊਂ ਪਰ ਇੱਕ ਗੱਲ ਹੈ ਵੀਰਪਾਲ, ਤੂੰ ਵਿਆਹ ਦੀ ਗੱਲ ਜਿਹੜੀ ਛੇੜੀ ਐ, ਗੱਲ ਗਲਤ ਕਰੀ ਜਾਂਦੀ ਐ।
ਉਹ ਤਾਂ ਗੱਲ ਠੀਕ ਆ। ਹੂੰ ਉਹ ਕੁਛ ਨਹੀਂ ਗਲਤ ਕਰਦੀ। ਹੁਣ ਇੱਥੇ ਦੀਦੀ ਮੈਂ ਵੀ ਨਹੀਂ ਰਹਿਣਾ, ਮੈਂ ਵੀ ਚਲੀ ਜਾਣਾ, ਮੁੜ ਕੇ ਬੱਚੇ ਸਕੂਲ ਚਲੇ ਜਾਂਦੇ ਆ, ਤੁਸੀਂ ਇਕੱਲੇ ਕੀ ਕਰੋਗੇ? ਹੁਣ ਮੈਨੂੰ ਤਾਂ ਵੀ ਟੈਨਸ਼ਨ ਪਈ ਪਈ ਆ ਵੀ ਜਵਾਕਾਂ ਦਾ ਵੀ ਫਿਰ ਮੈਂ ਹੱਲ ਕਰ ਹੀ ਲੈਂਦੀ ਆ, ਉਹਨਾਂ ਨੂੰ ਕਹਿ ਦਿੰਦੀ ਆ ਵੀ ਜਵਾਕ ਨਾਲ ਹੀ ਜਾਣਗੇ।
ਤੇ ਫਿਰ ਵੀਰਪਾਲ, ਮੇਰੀ ਗੱਲ ਸੁਣ, ਵਿਚੋਲੇ ਨੇ ਤੈਨੂੰ ਖੁਦ ਕਿਹਾ ਵੀ ਭਾਈ ਛੇ ਸੱਤ ਮਹੀਨੇ ਵੀ ਜਵਾਕ ਵੀ ਨਾਲ ਨਹੀਂ ਆਉਣੇ।
ਲੈ ਫਿਰ ਹੁਣ ਗੱਲ ਤਾਂ ਆਪਾਂ ਨੂੰ ਕਰਨੀ ਪਊਗੀ ਭੈਣੇ, ਐਂ ਥੋੜੀ ਆ। ਹੁਣ ਮੇਰੀ ਗੱਲ ਸੁਣ, ਤੂੰ ਚਲੀ ਗਈ, ਮੈਂ ਵੀ ਉੱਥੇ ਜੌਬ ਤੇ ਲੱਗ ਗਈ ਐਡੀ ਦੂਰ, ਤੇ ਫਿਰ ਬੱਚਿਆਂ ਦਾ ਇੱਥੇ ਕੌਣ ਆ, ਉਹਨਾਂ ਨੂੰ ਕੌਣ ਸੰਭਾਲੂਗਾ?
ਨਾਲੇ ਭਾਈ ਮੇਰੀ ਗੱਲ ਸੁਣ, ਕਿੰਨੇ ਵਾਰੀ ਇਹਦੀ ਦਾਦੀ ਆ ਕੇ ਮੁੜ ਗਈ, ਆਪਾਂ ਬੱਚੇ ਉਹਨਾਂ ਨੂੰ ਦਿੰਦੇ ਨਹੀਂ। ਜਦੋਂ ਮੈਨੂੰ ਤੇਰਾ ਬਾਈ ਜਦੋਂ ਬਾਹਰ ਜਾ ਵੜਿਆ ਸੀ, ਉਦੋਂ ਨਹੀਂ ਉਹਨਾਂ ਨੇ ਗੋਡੇ ਲਾਇਆ, ਹੁਣ ਜਵਾਕਾਂ ਨੂੰ ਦੱਸ ਵਿਚਾਰਿਆਂ ਨੂੰ ਦੁਖੀ ਕਰਨਾ, ਜਦੋਂ ਜਵਾਕ ਵੀ ਨਹੀਂ ਜਾ ਕੇ ਰਾਜੀ।
ਲੈ ਐਵੇਂ ਥੋੜੀ ਆਪਾਂ ਜਵਾਕਾਂ ਉਹਨਾਂ ਨੂੰ ਦੇਣੇ ਆ। ਹਾਂ। ਅੱਛਾ ਹੁਣ ਹਾਂ ਲੈ ਹੁਣ ਉਹਨਾਂ ਨੂੰ ਬੱਚੇ ਚੰਗੇ ਲੱਗਣ ਲੱਗ ਗਏ। ਇੱਕ ਪਾਸੇ ਤਾਂ ਪੁੱਤ ਤਲਾਕ ਦੇ ਪੇਪਰ ਭੇਜਦਾ ਫਿਰਦਾ, ਉਹ ਕੁਛ ਕਰਦਾ ਫਿਰਦਾ, ਇੱਕ ਪਾਸੇ ਇਹ ਕੁਛ ਕਰਦੇ ਆ। ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ ਭੈਣੇ, ਆਪਾਂ ਬੱਚੇ ਨਹੀਂ ਭੇਜਦੇ, ਹੁਣ ਉਹਨਾਂ ਨੂੰ ਬੱਚੇ ਚੰਗੇ ਲੱਗਦੇ ਆਗੇ। ਹੁਣ ਇਹ ਆ ਗਈ ਬੱਚਿਆਂ ਨੂੰ ਪਿਆਰ ਕਰਨ ਵਾਲੀ। ਚੱਲ ਕੋਈ ਨਾ, ਫਿਰ ਹੁਣ ਕੀ ਕਰਾਂ ਮੈਂ?
ਮੇਰੀ ਗੱਲ ਸੁਣ, ਤੂੰ ਬਾਈ ਨਾਲ ਨਾ ਗੱਲ ਕਰ ਲਾ ਉਹਦੇ ਨਾਲ।
ਹੂੰ ਜਾਂ ਤਾਂ ਮੈਂ ਫੋਨ ਲਾ ਕੇ ਗੱਲ ਕਰਦੀ ਆ, ਜੇ ਤਾਂ ਬਾਈ ਕੋਲੇ ਟਾਈਮ ਹੋਇਆ ਤਾਂ ਉਹਨੂੰ ਮੈਂ ਬੁਲਾਉਣੀ ਆ, ਉਹਦੇ ਨਾਲ ਮੈਂ ਨਾ ਬੈਠ ਕੇ ਗੱਲ ਕਰਦੀ ਆ, ਸਾਰੀ ਗੱਲਬਾਤ ਉਹਨਾਂ ਨੂੰ ਸਮਝਾ ਦਿੰਦੀ ਆ ਵੀ ਭਾਈ ਦੇਖ, ਬੱਚੇ ਤਾਂ ਤੁਹਾਨੂੰ ਆਪਦੇ ਨਾਲ ਹੀ ਲੈ ਜਾਣੇ ਪੈਣਗੇ।
ਹਾਂ,
ਠੀਕ ਆ, ਆਪਾਂ ਸਪਸ਼ਟ ਗੱਲ ਕਰ ਦਿੰਦੇ ਆ ਵੀ ਚੱਲ ਪਹਿਲਾਂ ਮੈਨੂੰ ਆਏ ਸੀ ਵੀ ਮੈਂ ਇੱਥੇ ਹੀ ਆ, ਵੀ ਮੈਂ ਬੱਚਿਆਂ ਨੂੰ ਸਾਂਭ ਲੂਗੀ, ਮੈਨੂੰ ਸਾਂਭਣ 'ਚ ਕੋਈ ਪ੍ਰੋਬਲਮ ਵੀ ਨਹੀਂ ਹੈਗੀ। ਹੁਣ ਜਦੋਂ ਮੈਂ ਐਡੀ ਦੂਰ ਜਾਊਂਗੀ, ਬੱਚਿਆਂ ਨੂੰ ਥੋੜੀ ਉਹਨਾਂ ਦੀ ਪੜ੍ਹਾਈ ਖਰਾਬ ਕਰੂੰ।
ਬਾਕੀ ਆਇਆ ਵੀਰਪਾਲ, ਕੱਲੀ ਰੋਟੀ ਹੈ ਉਹਨਾਂ ਨੇ ਦੇਣੀ, ਬਾਕੀ ਖਰਚਾ ਤਾਂ ਤੈਨੂੰ ਪਤਾ ਹੀ ਹੈ ਆਪਾਂ ਖੁਦ ਹੀ ਕਰਦੇ।
ਹਾਂ, ਖਰਚਾ ਤਾਂ ਆਪਾਂ ਇੱਧਰੋਂ ਖੁਦ ਹੀ ਕਰਦੇ ਆ, ਨਾਲੇ ਆਪਾਂ ਨੂੰ ਖਰਚੇ ਪਾਣੀ ਦੀ ਤਾਂ ਲੋੜ ਟੈਨਸ਼ਨ ਹੀ ਹੈ ਨਹੀਂ ਉਹਨਾਂ ਨੂੰ ਤਾਂ।
ਹਾਂ, ਬਾਕੀ ਚੱਲ ਮੇਰੀ ਗੱਲ ਸੁਣ, ਤੇ ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਹੈ, ਤੇ ਬਿੰਦ ਰੈਸਟ ਕਰ ਲਾ।
ਹੋਰ ਮੇਰਾ ਤਾਂ ਆਪ ਸਿਰ ਦੁਖੀ ਜਾਂਦਾ, ਗਰਮੀ ਬਾਹਲੀ ਹੋਈ ਪਈ ਆ ਭੈਣੇ।
ਜੇ ਹੋਰ ਤੂੰ ਆਏਂ ਕਰੀ, ਆਥਣੇ ਜੇ ਨਾ ਜਾਂ ਤਾਂ ਉਹਨੂੰ ਬਾਈ ਨੂੰ ਬੁਲਾ ਲਈ, ਤੇ ਨਹੀਂ ਫਿਰ ਤੂੰ ਆਪ ਜਾਏ।
ਹੂੰ ਹਾਂ ਫਿਰ ਮੈਂ ਦੇਖਦੀ ਹਾਂ, ਨਹੀਂ ਫਿਰ ਮੈਂ ਆਪ ਹੀ ਜਾ ਕੇ ਆਉਂਗੀ, ਕਿਹੜਾ ਟਾਈਮ ਲੱਗਣਾ, ਸਕੂਟਰੀ ਤੇ ਮਿੰਟ 'ਚ ਜਾ ਆਉਂਗੀ।
ਹਾਂ, ਨਾਲੇ ਬਾਕੀ ਹੁਣ ਭਾਈ ਜਦੋਂ ਪਰਮਾਤਮਾ ਨੇ ਵਕਤ ਪਾਤਾ, ਬੰਦਿਆਂ ਵਾਲੇ ਕੰਮ ਵੀ ਆਪ ਨੂੰ ਹੀ ਕਰਨੇ।
ਕਰਨੇ ਹੀ ਪੈਣੇ ਆ। ਮੇਰੀ ਗੱਲ ਸੁਣ, ਕੁੜੀਆਂ ਹੁਣ ਮੁੰਡਿਆਂ ਤੋਂ ਕੋਈ ਘੱਟ ਨਹੀਂ ਹੈਗੀਆਂ, ਜੋ ਵੀ ਕੰਮ ਕਰਨੇ ਹੁਣ ਜਿਹਦਾ ਕੋਈ ਨਹੀਂ ਹੈਗਾ ਉਹ ਕੁੜੀਆਂ ਹੀ ਕੰਮ ਕਰਦੀਆਂ ਨੇ, ਖੇਤਾਂ 'ਚ ਕਰੀ ਜਾਂਦੀਆਂ, ਆਪਾਂ ਤਾਂ ਫੇਰ ਆਪਦੇ ਆਹ ਕੰਮ ਕਰਨੇ ਆ।
ਹਾਂ ਹਮ, ਚੱਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਹੈ ਤੇਰੇ ਵਾਸਤੇ, ਚੰਗਾ?
ਕੋਈ ਨਾ, ਤੂੰ ਟੈਨਸ਼ਨ ਨਾ ਲੈ। ਠੀਕ ਆ, ਲੈ ਆ।
ਲੈ ਕੁੜੀ ਪ੍ਰਾਹੁਣਾ ਆਏ ਸੀ, ਮੈਨੂੰ ਤਾਂ ਫਿਕਰ ਜਿਹੀ ਲੱਗ ਗਈ ਕਿਤੇ ਦਵਾਈ ਲੈਣ ਆਏ ਸੀ ਜਾਂ ਕੋਈ ਭੇਤ ਸੇਤ ਲੈਂਦੇ ਫਿਰਦੇ ਆ। ਚਲ ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਮੈਂ ਆਪੇ ਪੁੱਛ ਪੜਤਾਲ ਕਰ ਲੂੰਗੀ। ਤੇ ਹੁਣ ਆਹ ਜਵਾਕਾਂ ਦੀ ਟੈਨਸ਼ਨ ਪੈ ਗਈ, ਤੇ ਨਾ ਤਾਂ ਹੁਣ ਮੈਂ ਜਵਾਕਾਂ ਨੂੰ ਛੱਡ ਸਕਦੀ ਹਾਂ ਤੇ ਨਾ ਹੁਣ ਭੈਣ ਲਿਜਾ ਸਕਦੀ ਹਾਂ। ਮੈਨੂੰ ਲੱਗਦਾ ਵਿਚੋਲੇ ਨਾਲ ਹੀ ਗੱਲ ਕਰਨੀ ਪਊ। ਫੋਨ ਲਾ ਕੇ ਦੇਖਦੀ ਹਾਂ, ਜੇ ਤਾਂ ਵਿਚੋਲਾ ਇੱਥੇ ਆਉਣ ਨੂੰ ਠੀਕ ਆ, ਮੰਨਦਾ ਤਾਂ ਠੀਕ ਆ, ਨਹੀਂ ਮੈਂ ਖੁਦ ਜਾ ਕੇ ਤਾਂ ਗੱਲ ਸਾਰਿਆਂ ਨਾਲੋਂ ਵੱਧ ਜ਼ਰੂਰੀ ਆ, ਇਹੀ ਜ਼ਰੂਰੀ ਗੱਲ ਕਰਨੀ ਪਊਗੀ। ਚੱਲ ਮਣਾ ਦੇਖਦੀ ਹਾਂ ਕੀ ਬਣਦਾ।
ਲੈ ਯਾਰ ਵੀਰਪਾਲ ਨੂੰ ਉਡੀਕੀ ਇਹਨਾਂ ਕਦੋਂ ਦਾ, ਮੁੜ ਕੇ ਆਈ ਹੈ ਨਹੀਂ, ਘੰਟਾ ਲਵਾਤਾ। ਕਹਿੰਦੀ ਸੀ ਮੈਂ ਕਿਤੇ ਜਾਣਾ, ਨਹੀਂ ਪਤਾ ਬਾਗੀ ਹੋਵੇ। ਨੰਬਰ ਜਾਂ ਭਲਾ ਦਾ ਫੋਨ ਹੀ ਲਾ ਲੈਂਦੇ ਹਾਂ।
ਬਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਤੈਨੂੰ ਨੰਬਰ ਲਾਉਂਦਾ ਸੀਗਾ, ਤੂੰ ਘੰਟਾ ਲਾਦਾ ਵਾ।
ਅੱਛਾ ਉਹ ਵੀਰੇ ਬਸ ਉਹ ਵੀਰੇ ਮੈਂ ਕੀ ਕਰਾਂ, ਮੈਂ ਲੇਟ ਹੋ ਗਈ, ਮੈਨੂੰ ਐ ਸੀ ਮੈਂ ਭੱਜ ਕੇ ਜਾਇਆ ਮੈਂ, ਤੈਨੂੰ ਪਤਾ ਸੌ ਕੰਮ ਨੇਗੇ ਤੇ ਇਕੱਲੇ ਕਹਿ ਰਹੇ ਨੂੰ ਤੈਨੂੰ ਪਤਾ ਹੀ ਆ, ਔਖਾ ਹੋ ਜਾਂਦਾ।
ਅੱਛਾ। ਹੂੰ
ਤੇ ਮੈਂ ਤਾਂ ਵੀਰੇ ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ, ਮੈਂ ਤਾਂ ਤੈਨੂੰ ਤਾਂ ਹੀ ਉਹ ਕਰਿਆ ਸੀ ਵੀ ਵੀਰ ਬਣ ਕੇ ਮੇਰੀ ਗੱਲ ਸੁਣ ਕੇ ਜਾਈਂ, ਵੀ ਕਿਤੇ ਟਲ ਨਾ ਜਾਈਂ।
ਦੱਸੋ।
ਮੈਂ ਤਾਂ ਇਹ ਕਹਿੰਦੀ ਸੀ ਵੀ ਜਿਹੜੇ ਜਵਾਕਾਂ ਦੀ ਗੱਲ ਆਪਾਂ ਛੇ ਮਹੀਨੇ ਹਨਾ ਕਰੀ ਸੀ ਵੀ ਜੇ ਮਹੀਨੇ ਜਵਾਕ ਤੋਰਦੇ ਨਹੀਂ, ਪਰ ਹੁਣ ਜਵਾਕ ਨਾਲ ਹੀ ਜਾਣੇ ਪੈਣਗੇ, ਨਾਲ ਹੀ ਤੋਰਨੇ ਪੈਣਗੇ ਹੁਣ।
ਹਾਂ। ਐ ਜੇ ਕਿਵੇਂ ਕਰੀ ਜਾਂਦੇ ਤੁਸੀਂ?
ਹੋਰ ਕੀ ਕਰਾਂ ਵੀਰੇ, ਨਹੀਂ ਤਾਂ ਮੈਂ ਇਹ ਕਿਹਾ ਸੀਗਾ ਵੀ ਬੱਚਿਆਂ ਨੂੰ ਮੈਂ ਆਪਦੇ ਕੋਲੇ ਰੱਖੂੰਗੀ। ਹੁਣ ਮੇਰਾ ਹੋ ਗਿਆ ਟਰਾਂਸਫਰ, ਮੈਨੂੰ ਜਾਣਾ ਪਊਗਾ ਲਖਨਊ, ਮੈਂ ਤਾਂ ਹੁਣ ਉੱਥੇ ਜੌਬ ਕਰੂੰਗੀ।
ਹੂੰ।
ਹੁਣ ਜੇ ਭੈਣ ਦਾ ਵਿਆਹ ਹੋ ਗਿਆ, ਜਵਾਕਾਂ ਨੂੰ ਕੌਣ ਸੰਭਾਲੂਗਾ?
ਉਹ ਤਾਂ ਗੱਲ ਠੀਕ ਆ, ਹੁਣ ਮਸਾਂ ਤਾਂ ਆਪਾਂ ਬਿੰਗ ਬਲਾਮ ਪਾ ਕੇ ਕੋਈ ਗੱਲ ਦੀ ਤੈਅ ਬਣਾਈ ਸੀ ਹਨਾ, ਤੇ ਹੁਣ ਫੇਰ ਉਹਨਾਂ ਕੋਲ ਜਦੋਂ ਮੈਂ ਇਹ ਗੱਲ ਕਰੂੰਗਾ ਆਖਣਗੇ ਯਾਰ ਸਾਨੂੰ ਗੱਪ ਜੇ ਮਾਰੇ ਇਹਨੂੰ, ਕੋਈ ਚੱਜ ਦੀ ਗੱਲ ਕਰੋ ਨਾ, ਜਵਾਕਾਂ ਵਾਲੀਆਂ ਗੱਲਾਂ ਨੇ।
ਤਾਂ ਤਾਂ ਵੀਰੇ ਬਣਾਈ
ਤਾਂ
ਜਵਾਕਾਂ ਵਾਲੀਆਂ ਗੱਲਾਂ ਤਾਂ ਹੈਗੀਆਂ ਵੀਰੇ, ਹੁਣ ਮੇਰੀ ਵੀ ਮਜਬੂਰੀ ਆ, ਤੂੰ ਵੀ ਹੁਣ ਮੇਰੀ ਮਜਬੂਰੀ ਸਰ। ਬਾਕੀ ਆਏ ਆ, ਰਹੀ ਗੱਲ ਦੇਖ ਭਾਈ, ਇੱਕ ਵਾਰ ਉਹਨਾਂ ਨੂੰ ਸੁਨੇਹਾ ਲਾ ਦੇ, ਠੀਕ ਆ? ਨਹੀਂ ਉਹਨਾਂ ਫੋਨ ਤੇ ਗੱਲ ਕਰਦੀ, ਜੇ ਮੰਨਦੇ ਆ ਤਾਂ ਠੀਕ ਆ, ਨਹੀਂ ਫਿਰ ਮੇਰੀ ਵੀ ਭੈਣ ਮੈਨੂੰ ਸਿੱਟੀ ਵੀ ਨਹੀਂ ਹੈਗੀ, ਠੀਕ ਆ? ਹੁੰਦਾ ਤਾਂ ਹੋ ਜੇ, ਜਿਹੀ ਜੀ ਉਹਨਾਂ ਨੂੰ ਲੋੜ ਆ ਭਾਈ ਉਹੀ ਜੀ ਆਪਾਂ ਨੂੰ ਲੋੜ ਆ।
ਪਤਾ ਕੀ ਆ, ਕਹਿਣ ਦੀ ਗੱਲ ਨਹੀਂ, ਕਹਿ ਤਾਂ ਮੈਂ ਦੇਊਂਗਾ, ਪਰ ਇੱਥੇ ਮੇਰੀ ਵੀ ਜ਼ਬਾਨ ਦੀ ਗੱਲ ਆ ਕਿ ਮੇਰੀ ਇੱਜ਼ਤ ਇੰਨੀ ਕੁ ਰੱਖਦੇ ਹੋ, ਤੂੰ ਦੋ ਮਹੀਨੇ ਬਾਅਦ ਚ ਕਰਾ ਲਈ ਨਾ ਉਧਰ ਟ੍ਰਾਂਸਫਰ।
ਹੋਈ ਨਹੀਂ ਵੀਰੇ, ਮੇਰਾ ਕਿਹੜਾ ਜੀ ਕਰਦਾ ਸੀ ਵੀ ਮੈਂ ਛੱਡ ਕੇ ਜਾਵਾਂ, ਫਿਰ ਵੀ ਦੋ ਮਹੀਨਿਆਂ ਨੂੰ ਕੀ ਪਤਾ ਹੁੰਦਾ ਹੋਵੇ ਨਾ ਹੋਵੇ, ਫਿਰ ਵੀ ਜਵਾਕ ਤਾਂ ਆਪਾਂ ਨੂੰ ਤੋਰਨੇ ਪੈਣਗੇ, ਕਿਉਂਕਿ ਆਏ ਆ ਅੱਜ ਆਪਾਂ ਐਵੇਂ ਅਗਲਾ ਕਹਿੰਦਾ ਵੀ ਇਹ ਮੁੱਕਰੀ ਜਾਂਦੇ ਆ, ਝੂਠ ਤੂਫਾਨ ਜੇ ਬੋਲੀ ਜਾਂਦੇ ਆ। ਅੱਜ ਹੀ ਸਿੱਧੀ ਉਹਨਾਂ ਨੂੰ ਕਰੋਰੀ ਕੋਰੀ ਕਰਾਰੀ ਗੱਲ ਕਰਦੇ, ਉਹਨਾਂ ਨੂੰ ਭਾਈ ਇਹ ਗੱਲ ਦੱਸਦੇ ਵੀ ਆਹ ਹੋ ਗਈ ਮਜਬੂਰੀ, ਵੀ ਜਵਾਕ ਤਾਂ ਅਸੀਂ ਨਾਲ ਤੋਰਾਂਗੇ, ਵੀ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਵੀ ਰਿਸ਼ਤੇਦਾਰਾਂ ਨੂੰ ਸਾਨੂੰ ਪਤਾ ਲੱਗੂ, ਅੱਜ ਨਹੀਂ ਤਾਂ ਕੱਲ ਨੂੰ ਬਾਈ ਉਹਨਾਂ ਨੂੰ ਪਤਾ ਤਾਂ ਲੱਗਣਾ ਹੀ ਆ।
ਹੂੰ। ਚੱਲ ਉਹ ਤਾਂ ਲੱਗੂਗਾ ਪਤਾ ਤਾਂ ਗੱਲ ਕਰ, ਮੈਨੂੰ ਐ ਸੀ ਮਾੜਾ ਜਿਹਾ ਕਿ ਆਪਾਂ ਅਗਲੇ ਦੇ ਹਿਸਾਬ ਜੇ ਨਾਲ ਥੋੜਾ ਜਿਹਾ ਗੱਲ ਬਣਾਉਂਦੇ ਨਾ ਤਾਂ ਠੀਕ ਸੀ ਵੈਸੇ। ਚੱਲ ਕੋਈ ਨਾ ਗੱਲ ਕਰ ਲੂੰਗਾ।
ਬਸ ਵੀਰੇ ਕਰਨਾ ਤਾਂ ਤੁਹਾਨੂੰ ਗੱਲ ਪੈਣੀ ਆ, ਠੀਕ ਆ ਨਾ?
ਹੈਂ
ਤੇ ਮੈਂ ਤਾਂ ਹੁਣ ਟਾਈਮ ਚੋਂ ਟਾਈਮ ਕੱਢ ਕੇ ਮੈਂ ਤਾਂ ਤੈਨੂੰ ਤਾਂ ਆਹ ਗੱਲ ਕਰਨਾ ਹੀ ਆ। ਨਾਲੇ ਆਪਾਂ ਨੂੰ ਕਿਹੜਾ ਵੀਰੇ ਦੇਖੋ ਕੋਈ ਡਰ ਆ, ਠੀਕ ਆ?
ਉਹ ਤਾਂ ਠੀਕ ਹੈ,
ਆਪਣੀ ਕੁੜੀ ਸਿਆਣੀ ਆ, ਕੋਈ ਆਪਣੀ ਕੁੜੀ 'ਚ ਕਾਣ ਮੀਨ ਨਹੀਂ ਹੈਗਾ ਵੀ ਜਿਹੜਾ ਆਪਾਂ ਅਗਲੇ ਤੋਂ ਡਰ ਕੇ ਰਵਾਂਗੇ। ਸੱਚਾ ਸੱਚੀ ਜੀ ਤੇ ਸਿੱਧੀ ਸਪਸ਼ਟ ਗੱਲ ਆ, ਅਗਲੇ ਨੂੰ ਕਲੀਅਰ ਕਰ ਦੇ ਵੀ ਭਾਈ ਆਹ ਹੋ ਗਈ ਮਜਬੂਰੀ। ਮੈਂ ਤਾਂ ਇਸ ਚੱਕਰ 'ਚ ਆਪਦਾ ਵੀ ਵਿਆਹ ਨਹੀਂ ਕਰਵਾਇਆ ਹੈਗਾ, ਮੈਂ ਕਿਹਾ ਨਹੀਂ ਪਹਿਲਾਂ ਮੈਂ ਆਪਦੀ ਭੈਣ ਦਾ ਕੁਛ ਬਣੇ ਫੇਰ ਮੈਂ ਜਾ ਕੇ ਵਿਆਹ ਕਰਵਾਉਂਗੀ।
ਆਪਾਂ ਨੂੰ ਤਾਂ ਹੁਣ ਇਹਨਾਂ ਗੱਲਾਂ ਪਤਾ ਦੇਖ ਹਨਾ, ਜੇ ਆਪਾਂ ਪਹਿਲਾਂ ਹੀ ਇਹ ਗੱਲ ਤੇ ਆ ਗਏ ਹੁੰਦੇ ਭਾਈ ਬੱਚੇ ਤਾਂ ਨਾਲ ਜਾਣਗੇ, ਮੈਂ ਸਟਾਰਟਿੰਗ 'ਚ ਗੱਲ ਹੀ ਐਂ ਤੋਰਦਾ ਉਹਨਾਂ ਨਾਲ।
ਤਾਂ ਗੱਲ ਠੀਕ ਆ, ਗੱਲ ਤਾਂ ਤੋਰ ਦੇ ਵੀਰੇ, ਫਿਰ ਮੈਨੂੰ ਨਹੀਂ ਸੀ ਨਾ ਪਤਾ ਵੀ ਆਹ ਗੱਲ ਹੋ ਜੂ।
ਹਾਂ,
ਮੈਂ ਤਾਂ ਹਜੇ ਆ ਕੇ ਬਸ ਇਹੀ ਗੱਲ ਕਲੀਅਰ ਕਰੀ ਹੈ। ਮੈਂ ਤਾਂ ਮੈਂ ਤਾਂ ਭੈਣ ਨੂੰ ਦੱਸਿਆ, ਉਹ ਤਾਂ ਆਪ ਸੌਂ ਦੀ, ਤੈਨੂੰ ਪਤਾ ਟੈਨਸ਼ਨ ਜੀ ਲੈ ਜਾਂਦੀ ਹੈ ਸਗੋਂ।
ਹੂੰ। ਅਸਲ ਵਿੱਚ ਤੁਸੀਂ ਮੈਨੂੰ ਲੱਗਦਾ ਉਹੀ ਡਰ ਡੁਰ ਗਏ ਤੁਸੀਂ ਹਨਾ, ਵੀ ਬਾਅਦ ਚ ਪਤਾ ਨਹੀਂ ਲਿਜਾਣਗੇ ਬੱਚਿਆਂ ਨੂੰ, ਪਤਾ ਨਹੀਂ ਹੈਂ।
ਨਹੀਂ ਨਹੀਂ ਵੀਰੇ, ਮੇਰੀ ਟ੍ਰਾਂਸਫਰ ਪੱਕੀ ਹੋਈ ਆ ਉਧਰ।
ਅੱਛਾ।
ਹਾਂ, ਨਹੀਂ ਤੇਰੇ ਕੋਲੇ ਕਾਹਦਾ ਓਹਲਾ, ਤੈਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੀ ਆ।
ਹੂੰ। ਚੱਲ ਕੋਈ ਗੱਲ ਨਹੀਂ, ਫਿਰ ਮੈਂ ਕਿਹੜਾ ਗੱਲ ਕਰ ਲੈਣਾ ਭਾਈ ਉਹਨਾਂ ਨਾਲ।
ਹੂੰ, ਗੱਲ ਤਾਂ ਵੀਰੇ ਤੈਨੂੰ ਕਰਨੀ ਪਊਗੀ, ਕਿਉਂ ਮੈਂ ਨਹੀਂ ਚਾਹੁੰਦੀ ਅੱਜ ਆਪਾਂ ਓਹਲਾ ਰੱਖਾਂਗੇ, ਦੋ ਦਿਨਾਂ ਨੂੰ ਜਵਾਕ ਨਾਲ ਤੋਰ ਦਾਂਗੇ, ਫਿਰ ਉਹ ਗੱਲ ਗਲਤ ਹੋ ਜੂਗੀ।
ਹਾਂ।
ਅੱਜ ਜੇ ਹਾਂ ਮੰਨਦੇ ਆ ਤਾਂ ਠੀਕ ਆ, ਜੇ ਜਵਾਬ ਦਿੰਦੇ ਆ ਤਾਂ ਵੀ ਕੋਈ ਚੱਕਰ ਨਹੀਂ। ਠੀਕ ਆ।
ਚੱਲ ਜਵਾਬ ਤਾਂ ਐ ਕਿਉਂ ਦੇਣਗੇ, ਆਪਾਂ ਜ਼ੋਰ ਪਾਵਾਂਗੇ, ਗੱਲ ਕਰ ਆਏ ਆ ਵੀ ਥੋੜਾ ਜਿਹਾ ਬੇਜ਼ਬਾਨੀ ਗੱਲ ਹੋ ਜਾਂਦੀ ਹੈ, ਹੋਰ ਗੱਲ।
ਬੇਜਵਾਨੀ ਕੀ ਗੱਲ ਆ, ਉਹਨਾਂ ਦਾ ਕਿਹੜਾ ਮੁੰਡਾ ਵੀਹਾਂ ਸਾਲਾਂ ਦਾ, ਪੰਤਾਲੀ ਸਾਲਾਂ ਦਾ ਹੋਇਆ ਪਿਆ ਗਾ। ਰੋਟੀ ਉਹਨਾਂ ਦੇ ਘਰੇ ਪੱਕਦੀ ਨਹੀਂ, ਜਿੰਨੀ ਕੁ ਉਹਨਾਂ ਨੂੰ ਲੋੜ ਆ ਉਨੀ ਕੁ ਆਪਾਂ ਨੂੰ ਆਗੀ, ਠੀਕ ਆ ਨਾ? ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਚੱਲ ਠੀਕ ਆ ਵੀਰੇ, ਮੈਂ ਵੀ ਚੱਲਦੀ ਆ।
ਠੀਕ ਹੈ।
ਠੀਕ ਆ, ਚੰਗਾ ਵੀਰੇ।
ਚੱਲ ਕੋਈ ਨਾ, ਫਿਰ ਮੈਂ ਉਹਨਾਂ ਨਾਲ ਕਰਦਾ ਗੱਲ ਅੱਜ।
ਠੀਕ ਆ ਵੀਰੇ, ਠੀਕ ਆ।
ਹਾਂ ਜੀ, ਦੱਸ ਦੂੰ ਮੈਂ ਤੁਹਾਨੂੰ।
ਚੰਗਾ।
ਉਹੀ ਬੁੜੀਆਂ ਵਾਲੀ ਗੱਲ ਕਰਕੇ ਰੱਖਤੀ ਇਹਨਾਂ ਨੇ। ਹੁਣ ਉਹਨਾਂ ਨੂੰ ਕੀ ਕਹਾਂਗੇ ਯਾਰ। ਚੱਲ ਲਾਉਂਦੇ ਆ ਫੋਨ ਉਹਨਾਂ ਨੂੰ।
ਨਵਜੋਤ,
ਪ੍ਰਗਟ, ਤੂੰ ਇੱਥੇ ਕਿਵੇਂ?
ਉਹ ਮੈਂ ਤੈਨੂੰ ਕੀ ਦੱਸਾਂ, ਇੱਥੇ ਨਾ ਆਪਣੀ ਜਿਹੜੀ ਭੈਣ ਹੈਗੀ ਮੇਰੀ, ਉਹਦੀ ਦਵਾਈ ਲੈਣ ਵਾਸਤੇ ਆਇਆ ਸੀਗਾ।
ਹਾਂ,
ਆ ਤੁਹਾਡੇ ਪਿੰਡ ਇੱਥੇ ਦਵਾਈ ਦਿੰਦੇ ਹੈਗੇ, ਦੇਸੀ ਦਵਾਈ ਦਿੰਦੇ ਆ ਕੋਈ।
ਅੱਛਾ ਅੱਛਾ, ਠੀਕ ਆ।
ਹਾਂ।
ਮੈਂ ਆਖਿਆ ਕਿਤੇ ਭਾਬੀ ਦੇ ਪਿੰਡ ਦੀਆਂ ਗੇੜੀਆਂ ਕੱਢੀ ਜਾਂਦਾ।
ਓਏ ਨਾ ਨਾ, ਭਾਬੀ ਦੇ ਪਿੰਡ ਦੀਆਂ ਗੇੜੀਆਂ ਲਾ ਕੇ ਮੈਂ ਕੀ ਕਰਨਾ ਹੈਗਾ। ਤੇ ਨਾਲੇ ਸੱਚ ਤੇਰੀ ਇੱਕ ਹੋਰ ਫਰੈਂਡ ਹੈਗੀ, ਉਹ ਨਹੀਂ ਆਈ ਤੇਰੇ ਨਾਲ?
ਤੇਰੀ ਭਾਬੀ ਦੀ ਭੈਣ?
ਹਾਂ।
ਉਹ ਤਾਂ ਉਹਦੀ ਬਦਲੀ ਹੋ ਗਈ ਨਖਲਊ ਦੀ, ਉਹ ਤਾਂ ਉੱਥੇ ਵਗ ਗਈ।
ਅੱਛਾ, ਉੱਥੇ ਤੇ ਫਿਰ ਹੁਣ ਤਾਂ ਵਿਆਹ ਰੱਖਿਆ ਪਿਆ ਹੈਗਾ ਮੌਕੇ ਤੇ, ਫਿਰ ਹੁਣ ਕਿਵੇਂ ਗਈ ਉਹ?
ਵਿਆਹ ਤਾਂ ਰੱਖਿਆ ਹੋਇਆ, ਮੇਰੀ ਉਹਦੇ ਨਾਲ ਅੱਜ ਹੀ ਗੱਲ ਹੋਈ ਸੀ।
ਹੂੰ।
ਮੈਨੂੰ ਕਹਿੰਦੀ ਮੈਂ ਤਾਂ ਉੱਧਰ ਵਗ ਗਈ ਤੇ ਮੈਂ ਕਹਿੰਦੀ ਆ ਤਾਂ ਸਕਦੀ ਨਹੀਂ ਹੈਗੀ। ਵਿਆਹ ਤਾਂ ਵੱਜੇ ਦਿਨਾਂ ਤੇ ਹੀ ਹੋਊਗਾ ਹੁਣ।
ਉਹ ਬੱਜੇ ਦਿਨਾਂ ਦੇ ਤਾਂ ਹੋਊਗਾ, ਪਰ ਜਦੋਂ ਹੁਣ ਉਹਦੀ ਉੱਥੇ ਡਿਊਟੀ ਲੱਗ ਗਈ, ਫਿਰ ਹੁਣ ਵਿਆਹ ਦਾ ਦਿਨ ਵੀ ਕੁਛ ਨਹੀਂ ਰਹਿ ਗਏ।
ਕੋਈ ਨਾ, ਫਿਰ ਤੂੰ ਟੈਨਸ਼ਨ ਕਾਹਤੋਂ ਲੈਣਾ, ਮੈਂ ਤਾਂ ਹੈਗੀ ਆ।
ਉਹ ਤਾਂ ਗੱਲ ਠੀਕ ਆ, ਪਰ ਮੈਂ ਵੀ ਟੈਨਸ਼ਨ ਲੈ ਕੇ ਕੀ ਕਰਨਾ ਹੈਗਾ, ਮੈਨੂੰ ਕਿਹੜਾ ਫਿਰ ਉਹ ਹਰੇਕ ਕੰਮ ਪੁੱਛ ਕੇ ਹੀ ਕਰਦੇ ਹੈਗੇ ਉਹ ਜਿਵੇਂ।
ਕੋਈ ਨਾ, ਉਹਦੇ ਨਾਲ ਮੈਂ ਗੱਲ ਕਰ ਲੂੰ ਫੋਨ ਤੇ ਵੀਰਪਾਲ ਨਾਲ, ਉਹਨੂੰ ਮੈਂ ਪੁੱਛ ਲੂੰਗੀ ਵੀ ਕਿਵੇਂ ਕਰਨਾ ਹੈਗਾ, ਫਿਰ ਮੈਂ ਆਪ ਉਹਦੀ ਭੈਣ ਨਾਲ ਗੱਲ ਕਰ ਲੂੰਗੀ।
ਹਾਂ, ਜਾਂ ਫਿਰ ਐਂ ਕਰ ਲਈ, ਤੂੰ ਪਹਿਲਾਂ ਉਹਦੀ ਭੈਣ ਨਾਲ ਗੱਲ ਕਰ ਲਈ ਵੀ ਉਹ ਆਉਣਾ ਹੈਗਾ ਕਿ ਉਹਨੇ ਕਿਵੇਂ ਕਰਨਾ, ਕਿਉਂਕਿ ਵਿਚੋਲੇ ਨਾਲ ਤਾਂ ਮੈਨੂੰ ਲੱਗਦਾ ਬਾਪੂ ਦੀ ਗੱਲ ਪਹਿਲਾਂ ਹੋ ਗਈ ਸੀ।
ਹੂੰ। ਮੈਨੂੰ ਐ ਲੱਗਦਾ ਵੀ ਵਿਚੋਲਾ ਹੀ ਤੁਹਾਨੂੰ ਘੁਮਾਈ ਫਿਰਦਾ।
ਉਹ ਪਤਾ ਨਹੀਂ ਯਾਰ, ਮੇਰੇ ਕੋਲੇ ਕਿਹੜਾ ਪੂਰੀ ਗੱਲ ਦੱਸਦੇ ਹੈਗੇ, ਅੱਧੀ ਗੱਲ ਉੱਥੇ ਪ- ਇਹਨਾਂ ਨੂੰ ਕੁੜੀ ਦੇ ਪ੍ਰਾਹੁਣੇ ਨੂੰ ਦੱਸ ਦਿੰਦੇ ਆ, ਅੱਧੀ ਬਾਪੂ ਨੂੰ ਦੱਸ ਦਿੰਦੇ ਆ। ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਦਾ ਚੱਲੀ ਕੀ ਜਾਂਦਾ ਹੈ।
ਅੱਛਾ, ਤੂੰ ਵੀ ਗਰਮੀ 'ਚ ਘੁੰਮਿਆ ਫਿਰਦਾ ਹੈ ਨਾ?
ਉਹ ਘੁੰਮਿਆ ਕਿਹੜਾ ਫਿਰਦਾ, ਪਹਿਲਾਂ ਤਾਂ ਖੇਤ ਨੇ ਮੱਤ ਮਾਰ ਰੱਖੀ ਹੈਗੀ, ਸਾਰਾ ਦਿਨ ਧੁੱਪੇ ਉੱਤੇ ਮੱਚੀ ਜਾਂਦੇ ਹੈਗੇ, ਹੁਣ ਇਹਨਾਂ ਨੇ ਇੱਧਰ ਭੇਜਤਾ ਆ। ਕੱਲ ਬੂਟ ਵੀ ਨਹੀਂ ਪਾਏ ਗਏ, ਮੈਂ ਤਾਂ ਕੱਪੜੇ ਲੀੜੇ ਹੀ ਸੁਣਿਆ ਹੀ ਆ ਗਿਆ।
ਹਾਂ, ਮੈਂ ਤਾਂ ਹੀ ਕਹੀ ਜਾਂਦੀ ਵੀ ਰੁਲਿਆ ਜਿਹਾ ਪਿਆ ਹੈਗਾ।
ਰੋਲਾ ਤਾਂ ਦੇਖਣ ਵਾਲਾ ਵੀ ਐਂ ਲੱਗਦਾ ਹੋਊ ਵੀ ਇਹ ਤਾਂ ਇਸੇ ਪਿੰਡ ਦਾ ਹੀ ਹੈਗਾ।
ਚੱਲ ਕੋਈ ਨੀ, ਉਹ ਤਾਂ ਮੈਂ ਤੇਰੀ ਭਾਬੀ ਦੇ ਤਾਂ ਘਰੇ ਹੀ ਜਾ ਆਉਂਗੀ ਮੈਂ।
ਉਹ ਪਹਿਲਾਂ ਘਰੇ ਨਾ ਜਾਈਂ, ਪਹਿਲਾਂ ਤੂੰ ਉਹਦੀ ਭੈਣ ਨਾਲ ਗੱਲ ਕਰਕੇ ਦੇਖੀ ਵੀ ਕੀ ਕਹਿੰਦੀ ਹੈਗੀ ਉਹ, ਫਿਰ ਤੂੰ ਮੈਨੂੰ ਦੱਸੀ।
ਚੱਲ ਉਹ ਤਾਂ ਮੈਂ ਕਰ ਕਰ ਲੂੰਗੀ, ਟੈਨਸ਼ਨ ਨਾ ਲੈ, ਕੋਈ ਨਾ।
ਹਾਂ।
ਚੱਲ ਮੈਨੂੰ ਉੱਥੋਂ ਤੱਕ ਛੱਡਿਆ ਫਿਰ।
ਚੱਲ ਆ ਜਾ, ਤੈਨੂੰ ਛੱਡਿਆ ਆਉਣਾ ਗਾ।
ਲੈ, ਇਹ ਤਾਂ ਪਹਿਲੇ ਹੀ ਬੰਦ ਹੋਈ ਜਾਂਦਾ ਹੈਗਾ।
ਅੱਗੇ ਪੁੱਤ ਸਾਰਾ ਦਿਨ ਫੋਨ ਤੇ ਨਾ ਲੱਗਿਆ ਰਿਹਾ ਕਰ, ਪੜ੍ਹ ਵੀ ਲਿਆ ਕਰ ਕਿਸੇ ਟਾਈਮ।
ਮੰਮੀ, ਇਹ ਗੱਲ ਤਾਂ ਤੂੰ ਛੱਡ, ਐਂ ਦੱਸੀ ਮਾਸੀ ਕਦੋਂ ਆਊਗੀ?
ਮਾਸੀ ਦਾ ਪੁੱਤ ਪੰਜ ਛੇ ਮਹੀਨਿਆਂ ਦੀ ਖਾਤਰ ਗਈ ਆ, ਉਹ ਕਿਹੜਾ ਇੱਕ ਅੱਧੇ ਦਿਨ ਦੀ ਖਾਤਰ ਗਈ ਆ, ਉਹ ਤਾਂ ਟ੍ਰੇਨਿੰਗ ਤੇ ਗਈ ਆ, ਤੈਨੂੰ ਪਤਾ ਹੀ ਆ। ਹੂੰ ਜਾਂ ਆਪਣਾ ਬਾਹਰ ਜਾ ਖੜ ਕੇ ਵੇਖੀ ਕੌਣ ਹੈ, ਜੇ ਵੇਖ ਕੇ ਆਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਕਿਵੇਂ ਹੋ?
ਵਧੀਆ, ਆ ਜਾ ਤੂੰ ਬਹਿ ਜਾ।
ਬਸ ਬੈਠੇ। ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਮੈਂ ਤੈਨੂੰ ਅਗਮਨ ਨੂੰ ਆਖਿਆ ਵੀ ਬਾਹਰ ਵੇਖ ਕੇ ਆ ਵੀ ਆਪਣਾ ਬਾਹਰ ਖੜਕੀ ਜਾਂਦਾ।
ਅੱਛਾ,
ਹੋਰ ਕਿਵੇਂ ਚੱਲ ਰਹੀ ਆ ਤੇਰੀ ਟ੍ਰੇਨਿੰਗ?
ਹਾਂਜੀ ਵਧੀਆ। ਉਹ ਤਾਂ ਮੈਂ ਵੀਰਪਾਲ ਨਾਲ ਗੱਲ ਕਰੀ ਸੀਗੀ ਤੇ ਉਹ ਜਿਹੜੇ ਤੁਹਾਡੀ ਗੱਲ ਚੱਲ ਰਹੀ ਹੈ ਰਿਸ਼ਤੇ ਦੀ,
ਅੱਛਾ, ਹਾਂ ਹਾਂ।
ਤੇ ਉਹਦੇ ਬਾਰੇ ਗੱਲ ਕਰਨ ਆਈ ਸੀ ਵੀ ਕਿਵੇਂ ਵਿਆਹ ਵੀ ਉਹਦਾ ਕੀ ਕਹਿੰਦੇ ਨੇ ਹੁਣ।
ਵਿਆਹ ਤਾਂ ਹਜੇ ਬਈ ਵੇਖ ਤੈਨੂੰ ਪਤਾ ਹੀ ਹੈ ਜੋਤ ਵੀ ਜਿੰਨੇ ਚਿਰ ਵੀਰਪਾਲ ਆਉਂਦੀ ਨਹੀਂ, ਤੈਨੂੰ ਪਤਾ ਹੁਣ ਦਸ ਪੰਦਰਾਂ ਦਿਨ ਤਾਂ ਉਹਨੂੰ ਲਗਾਤਾਰ ਹੀ ਉੱਥੇ ਰਹਿਣਾ ਪਊ।
ਦੀਦੀ ਹੁਣ ਤਾਂ ਮਹੀਨਾ ਵੀ ਲੱਗ ਸਕਦਾ, ਦੋ ਮਹੀਨੇ ਵੀ ਲੱਗ ਸਕਦੇ, ਤੁਹਾਨੂੰ ਇਹ ਗੱਲ ਪਤਾ ਹੀ ਆ, ਮੈਨੂੰ ਵੀ ਇਹ ਚੀਜ਼ ਪਤਾ ਹਨਾ। ਤੇ ਤੁਸੀਂ ਆਪਦਾ ਨਾ ਘਰ ਵਸਾਉਣ ਦੀ ਗੱਲ ਕਰੋ, ਕੋਈ ਗੱਲ ਨਹੀਂ। ਜੇ ਰਹੀ ਤੁਹਾਡੇ ਬੱਚਿਆਂ ਦੀ ਦਿੱਕਤ ਹਨਾ, ਉਹ ਚਲ ਮੈਂ ਸਾਂਭ ਲੂੰ ਜਿੰਨਾ ਚਿਰ ਮੈਂ ਉਰੇ ਆ।
ਤੂੰ ਤਾਂ ਚੱਲ ਸਾਂਭ ਲੇਂਗੀ, ਪਰ ਫੇਰ ਵੀ ਜੋਤ ਤੈਨੂੰ ਪਤਾ ਹੀ ਹੈ ਵੀ ਵੀਰਪਾਲ ਤੋਂ ਬਿਨਾਂ ਮੈਂ ਵਿਆਹ ਕਿਵੇਂ ਕਰਾ ਲੂੰ।
ਮੈਂ ਤੁਹਾਡੀ ਗੱਲ ਸਮਝਦੀ ਆ ਦੀਦੀ, ਗੱਲ ਪਤਾ ਕੀ ਆ, ਇੰਨੇ ਵਧੀਆ ਬੰਦੇ ਨੇ ਹਨਾ, ਛੇਤੀ ਬੰਦੇ ਇੰਨੇ ਵਧੀਆ ਮਿਲਦੇ ਨਹੀਂ ਹੈਗੇ, ਤੁਸੀਂ ਆਪਦਾ ਘਰ ਵਸਾ ਲਓ।
ਘਰ ਤਾਂ ਵਸਾ ਲੂੰਗੀ, ਮੇਰੀ ਗੱਲ ਸੁਣ, ਘਰ ਵਸਾਉਣ ਬਾਰੇ ਤਾਂ ਹੁਣ ਮੈਂ ਮੰਨੀ ਪਈ ਵੀ ਚੱਲ ਮੈਂ ਵੀਰਪਾਲ ਨੂੰ ਆਖਿਆ ਵੀ ਭਾਈ ਤੈਨੂੰ ਵੀ ਇੰਨੇ ਪਾਪੜ ਵੇਲਣ ਦੀ ਲੋੜ ਨਹੀਂ, ਕੋਈ ਨਾ ਭਈ ਵੀ ਵਿਆਹ ਹੁਣ ਜੇ ਤੂੰ ਕਹਿਨੀ ਆ ਤਾਂ ਕਰਵਾ ਲੈਨੀ ਆ ਭਈ।
ਹਾਂ ਕੋਈ ਗੱਲ ਨਹੀਂ ਦੀਦੀ।
ਪਰ ਉਹ ਮੈਂ ਇਹ ਨਾ ਜੋਤ ਕਰਵਾ ਕੇ ਨਹੀਂ ਰਾਜੀ ਵਿਆਹ, ਤੈਨੂੰ ਪਤਾ ਹੀ ਹੈ ਜਦੋਂ ਪਹਿਲਾਂ ਨੇ ਸੁੱਖ ਨਹੀਂ ਨਾ ਦਿੱਤਾ, ਸੁੱਖ ਹੁਣ ਇਹ ਦੂਜਾ ਵੀ ਕਿੱਥੋਂ ਦੇ।
ਦੀਦੀ ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਜੇ ਆਪਾਂ ਨੂੰ ਪਹਿਲਾਂ ਸੁੱਖ ਨਹੀਂ ਮਿਲਿਆ ਫੇਰ ਨਹੀਂ ਮਿਲ ਸਕਦਾਗਾ? ਬਹੁਤ ਵਧੀਆ ਬੰਦੇ ਨੇ, ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ।
ਹੋਰ ਵਿਚੋਲਾ ਤਾਂ ਹੁਣ ਕਹਿ ਗਿਆ ਵੀਰਪਾਲ ਨੂੰ ਫੋਨ ਤੇ ਉਹਨੇ ਕਿਹਾ ਕਿ ਬੁੱਧਵਾਰ ਦਾ ਉਹ ਦਿਨ ਰੱਖਿਆ ਹੋਇਆ ਵੀ ਹੁਣ ਦੱਸ ਵੀ ਮੈਂ ਹੁਣ ਬੁੱਧਵਾਰ ਨੂੰ ਵੀਰਪਾਲ ਤਾਂ ਇੱਥੇ ਨਹੀਂ, ਹੁਣ ਅੱਗਾ ਤੱਗਾ ਕੌਣ ਲਊਗਾ?
ਕੋਈ ਨਾ ਦੀਦੀ, ਮੈਂ ਹੈਗੀ ਆ, ਮੈਂ ਤੁਹਾਡੀ ਭੈਣ ਨਹੀਂ ਹੈਗੀ ਫਿਰ?
ਤੂੰ ਤਾਂ ਭੈਣ ਤਾਂ ਹੈਗੀ ਐ, ਮੇਰੀ ਗੱਲ ਸੁਣ, ਤੇਰੇ ਤੇ ਵੀਰਪਾਲ 'ਚ ਕੀ ਫਰਕ ਹੈ? ਪਰ ਮੈਂ ਮੇਰੀ ਗੱਲ ਸੁਣ, ਮੈਂ ਨਾ ਉਹਨੂੰ ਤੜਕੇ ਦੀ ਫੋਨ ਲਾਈ ਜਾਂਦੀ ਐ, ਫੋਨ ਉਹਦਾ ਸਵਿਚ ਆਫ ਆਈ ਜਾਂਦਾ।
ਬਸ ਫਿਰ ਦੀਦੀ ਮੇਰੀ ਗੱਲ ਸੁਣ, ਉਹਦੇ ਨਾਲ ਗੱਲ ਹੋ ਜੂਗੀ, ਉਹ ਉੱਥੇ ਬਿਜ਼ੀ ਹੋਊਗੀ ਤੇ ਉਹ ਸ਼ਾਮ ਨੂੰ ਗੱਲ ਕਰੂਗੀ ਤੁਹਾਡੇ ਨਾਲ, ਮੇਰੀ ਗੱਲ ਹੋਈ ਸੀ। ਤੇ ਤੁਸੀਂ ਨਾ ਉਹ ਟੈਨਸ਼ਨ ਨਾ ਲਓ, ਜੇ ਤੁਹਾਨੂੰ ਮੈਂ ਵੀਰਪਾਲ ਵਰਗੀ ਆ ਨਾ, ਤੁਸੀਂ ਮੇਰੇ ਆਖੇ ਲੱਗ ਕੇ ਮੈਰਿਜ ਕਰਵਾ ਲਓ ਬੱਜੇ ਹੋਏ ਦਿਨ ਤੇ।
ਅੱਛਾ,
ਕੱਲ ਨੂੰ ਗੱਲਾਂ ਖੁੰਝਦੀਆਂ ਖੁੰਝਦੀਆਂ ਖੁੰਝ ਜਾਂਦੀਆਂ ਹੁੰਦੀਆਂ।
ਉਹ ਤਾਂ ਗੱਲ ਠੀਕ ਹੈ। ਹੁਣ ਜੇ ਮੈਂ ਹੁਣ ਦਸ ਸਾਲ ਟਪਾਏ ਤਾਂ ਆਹ ਪਾਵਿਆਂ ਨੂੰ ਪਹੁੰਚ ਗਈ, ਦਸ ਸਾਲ ਵੇਟ ਕਰੀ ਗਈ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਅਕਸਰ ਨੂੰ ਤਲਾਕ ਦੇ ਪੇਪਰ ਭੇਜਤੇ, ਲੈ ਭਾਈ ਕਹਿੰਦਾ ਮੇਰੇ ਨਾਲ ਖਹਿੜਾ ਛਡਾ।
ਐਂ ਹੁੰਦੇ ਨੇ ਜਿਹੜੇ ਮੰਨ ਲਾ ਦਿਲੋਂ ਦੇ ਕਾਲੇ ਹੁੰਦੇ ਆ ਨਾ ਦੀਦੀ, ਉਹਨਾਂ ਦਾ ਐਂ ਹੁੰਦਾ ਹੁੰਦਾ। ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਬਾਈ ਦਾ ਸੁਭਾਅ ਬਹੁਤ ਵਧੀਆ।
ਅੱਛਾ, ਤੂੰ ਜਾਣਦੀ ਆ ਉਹਨਾਂ ਨੂੰ?
ਮੈਂ ਜਾਣਦੀ ਆ ਬਾਈ ਨੂੰ।
ਅੱਛਾ, ਤੂੰ ਕਿਵੇਂ ਜਾਣਦੀ ਆ ਜੋਤ ਉਹਨਾਂ ਨੂੰ?
ਅਹ ਬਸ ਮੇਰੇ ਨਾਲ ਮਤਲਬ ਉਹਨਾਂ ਦਾ ਜਿਹੜਾ ਛੋਟਾ ਬ੍ਰਦਰ ਆ ਮੇਰੇ ਨਾਲ ਹੀ ਪੜ੍ਹਦਾ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ, ਚਲੋ ਫਿਰ
ਹਾਂ, ਤਾਂ ਕਰਕੇ ਮੈਂ ਉਹਨਾਂ ਦੀ ਫੈਮਿਲੀ ਨੂੰ ਪੂਰੀ ਚੰਗੀ ਤਰ੍ਹਾਂ ਜਾਣਦੀ ਆ, ਬਹੁਤ ਵਧੀਆ ਬੰਦੇ ਨੇ ਸਾਰੇ।
ਚੰਗੀ ਗੱਲ ਹੈ। ਤੇ ਪਰ ਉਹ ਆਏਂ ਆ ਵੀ ਮੇਰੇ ਨ- ਵੀਰਪਾਲ ਦੀ ਜੇ ਗੱਲਬਾਤ ਹੋ ਜਾਂਦੀ ਨਾ, ਮੈਨੂੰ ਪਤਾ ਲੱਗ ਜਾਂਦਾ ਵੀ ਉਹ ਕਿੰਨੇ ਕੁ ਦਿਨਾਂ ਤੱਕ ਆਊਗੀ।
ਉਹਨੂੰ ਤਾਂ ਟਾਈਮ ਲੱਗ ਸਕਦਾ, ਤੁਸੀਂ ਐਵੇਂ ਕਰ ਲਿਓ ਨਾ, ਤੁਸੀਂ ਫੋਨ ਤੇ ਗੱਲ ਕਰ ਲਿਓ ਉਹਦੇ ਨਾਲ ਤੇ ਮੈਂ ਵੀ ਕਰ ਲੂੰਗੀ।
ਚੱਲ ਤੂੰ ਵੀ ਕਰ ਲਈ ਚੰਗਾ ਗੱਲ।
ਹਾਂ, ਬਾਕੀ ਰਹੀ ਜ਼ਿੰਮੇਵਾਰੀ ਦੀ ਗੱਲ, ਕੋਈ ਗੱਲ ਨਹੀਂ ਦੀਦੀ, ਜਿਹੇ ਜੀ ਤੁਹਾਨੂੰ ਵੀਰਪਾਲ ਆ ਉਹੋ ਜੀ ਮੈਂ ਆ, ਕੋਈ ਗੱਲ ਨਹੀਂ, ਮੈਂ ਪੂਰੀ ਨਿਭਾਉਂਗੀ।
ਉਹ ਤਾਂ ਚੱਲ ਠੀਕ ਹੈ, ਨਿਭਾਉਣ ਵਾਲੀ ਤਾਂ ਗੱਲ ਮੈਨੂੰ ਪਤਾ ਹੀ ਆ, ਅੱਗੇ ਵੀ ਦੋ ਤਿੰਨ ਕੰਮ ਅੜੇ ਤੂੰ ਸਾਡੇ ਕੱਢੇ ਹੀ ਆ।
ਹਾਂ ਹਾਂ,
ਪਰ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਵਿਆਹ ਵਾਲਾ ਫੈਸਲਾ ਲੈਣਾ ਬਹੁਤ ਵੱਡਾ, ਤੈਨੂੰ ਪਤਾ ਹੀ ਹੈ ਵੀ ਹੁਣ ਵੀਰਪਾਲ ਤੋਂ ਬਿਨਾਂ ਮੈਂ ਇਹ ਕੰਮ ਕਿਵੇਂ ਕਰੂੰ।
ਉਹਨੇ ਮੈਨੂੰ ਭੇਜਿਆ ਹੈਗਾ, ਉਹਨੇ ਮੈਨੂੰ ਇਹ ਗੱਲ ਕਹੀ ਸੀ, ਕਹਿੰਦੀ ਤੂੰ ਦੀਦੀ ਨਾਲ ਗੱਲ ਕਰ ਲਈ ਜਾ ਕੇ।
ਅੱਛਾ ਵੀਰ ਵੀਰਪਾਲ ਨੇ ਭੇਜਿਆ ਸੀ।
ਹਾਂ, ਤੁਸੀਂ ਉਹ ਗੱਲ ਦੀ ਟੈਨਸ਼ਨ ਨਾ ਲਓ, ਤੁਸੀਂ ਵੀਰਪਾਲ ਨਾਲ ਫੋਨ ਤੇ ਗੱਲ ਕਰ ਲਿਓ। ਬਾਕੀ ਉਹਦੀ ਜਦੋਂ ਟ੍ਰੇਨਿੰਗ ਖਤਮ ਹੋ ਗਈ, ਉਧਰੋਂ ਜੌਬ ਵਾਲਾ ਸਿਸਟਮ ਲੋਟ ਹੋ ਗਿਆ ਉਹਦਾ ਸਾਰਾ, ਉਹ ਆਪ ਹੀ ਆ ਜਾਊ ਤੁਹਾਡੇ ਕੋਲ।
ਮੈਨੂੰ ਤਾਂ ਐਂ ਵੀ ਡਰ ਲੱਗਿਆ ਰਹਿੰਦਾ ਹੈ ਵੀ ਕਿਤੇ ਮੇਰੀ ਵਿਆਹ ਦੀ ਵਜ੍ਹਾ ਕਰਕੇ ਆਪਦੀ ਉਹ ਟ੍ਰੇਨਿੰਗ ਨਾ ਛੱਡ ਦੇ। ਤੈਨੂੰ ਪਤਾ ਹੀ ਹੈ ਸਾਡੇ ਬਾਪੂ ਜੀ ਦਾ ਤੇ ਮੰਮੀ ਦਾ ਸੁਪਨਾ ਇਹੀ ਸੀ ਵੀ ਸਾਡੀ ਧੀ ਟੀਚਰ ਲੱਗੇ।
ਤਾਂ ਹੀ ਤਾਂ ਕਹਿ ਰਹੀ ਆ ਵੀ ਤੁਸੀਂ ਉਹਨੂੰ ਫੋਰਸ ਨਾ ਕਰੋ ਵੀ ਉਹ ਵਾਪਸ ਆ ਜਾਏ।
ਤੇ ਫਿਰ ਜੇ ਉਹ ਤਾਂ ਜਵਾਕਾਂ ਨੂੰ ਫਿਰ ਤੂੰ ਆਪਦੇ ਕੋਲ।
ਮੈਂ ਸਾਂਭੂੰਗੀ ਜਵਾਕਾਂ ਨੂੰ, ਮੈਂ ਆਪਣੇ ਕੋਲ ਰੱਖੂੰਗੀ, ਟੈਨਸ਼ਨ ਕਾਹਤੋਂ ਲੈਂਦੇ ਹੋ? ਮੇਰੇ ਵੀ ਤਾਂ ਭਾਂਜੇ ਭਾਂਜੀਆਂ ਨੇ ਉਹ।
ਚੱਲ ਫਿਰ ਮੈਂ ਚੱਲ ਕੋਈ ਨਾ, ਤੇ ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਹੈ ਤੇ ਮੈਂ ਵੀਰਪਾਲ ਨਾਲ ਵੀ ਗੱਲ ਕਰ ਲੂੰ। ਚੰਗਾ।
ਹਾਂ ਕੋਈ ਨਾ ਦੀਦੀ, ਕਰ ਲਓ ਤੁਸੀਂ ਗੱਲ। ਵੈਸੇ ਮੈਂ ਤਾਂ ਹੁਣ ਜਾਊਂਗੀ, ਚਾਹ ਨੂੰ ਤਾਂ ਕੀ ਹੈ।
ਚਾਹ ਪੀਂਦੀ ਨੀ?
ਨਾ ਨਾ, ਚਾਹ ਤਾਂ ਤੁਹਾਨੂੰ ਪਤਾ ਹੀ ਹੈ ਮੈਂ ਪੀਂਦੀ ਨਹੀਂ ਹੈਗੀ।
ਤੇ ਨਾਲੇ ਨਾ ਮੈਂ ਤੈਨੂੰ ਇੱਕ ਐਂ ਕਹਿੰਦੀ ਆ ਵੀ ਆਗਮਨ ਨੂੰ ਨਾ ਟਿਊਸ਼ਨ ਤੇ ਪੜ੍ਹਾ ਦਿਆ ਕਰ।
ਹਾਂ ਕੋਈ ਨਾ, ਪੜ੍ਹਾ ਦਾਂਗੇ, ਲਾ ਦੂੰਗੀ ਮੈਂ ਟਿਊਸ਼ਨ ਤੇ।
ਹਾਂ, ਹੁਣ ਗੁੜੀਆ ਦੀ ਤਾਂ ਮੈਨੂੰ ਟੈਨਸ਼ਨ ਨਹੀਂ, ਮੁੰਡੇ ਦੀ ਵੱਧ ਟੈਨਸ਼ਨ ਹੈ ਕਿਉਂਕਿ ਮੁੰਡਾ ਨਾ ਖੇਡਣ ਕੰਨੀ ਵੱਧ ਧਿਆਨ ਦਿੰਦਾ।
ਬਾਕੀ ਕੋਈ ਗੱਲ ਨਹੀਂ, ਮੈਂ ਆਪ ਹੀ ਪੜ੍ਹਾ ਦਿਆ ਕਰੂੰਗੀ।
ਚੱਲ ਠੀਕ ਹੈ, ਚੰਗੀ ਗੱਲ ਹੈ।
ਹਾਂ
ਤੇ ਚੱਲ ਜਦੋਂ ਫੋਨ ਆ ਗਿਆ ਨਾ ਜਾਂ ਤੇਰੇ ਕੋਲੇ ਆਇਆ, ਉਹਨੂੰ ਕਹਿ ਦੀ ਵੀ ਭੈਣ ਨੂੰ ਫੋਨ ਲਾ ਲੈ।
ਬਸ ਕੋਈ ਨਾ ਦੀਦੀ, ਫਿਰ ਮੈਂ ਉਹਨਾਂ ਨੂੰ ਵੀ ਕਹਿ ਦਿੰਨੀ ਆ ਹਨਾ, ਤੇ ਮੈਂ ਤੁਸੀਂ ਵੀ ਆਪਣੀ ਤਿਆਰੀ ਕਰ ਲਓ। ਤੇ ਬਾਕੀ ਕੋਈ ਗੱਲ ਨਹੀਂ, ਕੋਈ ਚੀਜ਼ ਦੀ ਲੋੜ ਆ ਕਿਸੇ ਦੀ, ਮੈਨੂੰ ਫੋਨ ਕਰ ਦਿਓ।
ਠੀਕ ਹੈ, ਠੀਕ। ਚੰਗਾ ਚੰਗਾ ਜੋਤ।
ਹਾਂ ਬਾਕੀ ਕੋਈ ਗੱਲ ਨਹੀਂ, ਫਿਰ ਆਪਾਂ ਕਰ ਲਾਂਗੇ ਰਹਿਵਾੜੀ ਹਨਾ।
ਠੀਕ ਹੈ, ਮੈਂ ਵੀ ਲਾਉਣੀ ਆ ਵੀਰਪਾਲ ਨੂੰ ਫੋਨ।
ਹਾਂ ਤੁਸੀਂ ਕਰ ਲਓ ਗੱਲ।
ਠੀਕ।
ਚੰਗਾ ਦੀਦੀ ਫਿਰ ਹੈਂ, ਫੇਰ ਆਉਂਗੀ ਮੈਂ।
ਚੰਗਾ ਚੰਗਾ ਜੀ, ਓਕੇ।
ਚੰਗਾ।
ਸਵਿਚ ਆਫ ਹੋਈ ਜਾਂਦਾ। ਓਹੋ, ਇਹ ਨਹੀਂ ਲੱਗਦਾ ਅੱਜ, ਦੁਬਾਰਾ ਫੇਰ ਲਾਉਣੀ।
ਲੈ ਕੰਪਿਊਟਰ ਜਾਂ ਫੇਰ ਬੋਲੀ ਜਾਂਦਾ, ਚਲ ਫੇਰ ਲਾਉਂਗੀ। ਤਾਂ ਵੇਖਾਂ ਕਿੱਧਰ ਗਿਆ, ਕਿਤੇ ਖੇਡਣ ਹੀ ਨਾ ਜਾ ਵੜਿਆ ਹੋਵੇ ਬਾਹਰ।
ਵੀਰਪਾਲ। ਹੈਲੋ।
ਹੈਲੋ।
ਹਾਂ ਵੀਰਪਾਲ, ਕਿਵੇਂ ਆ?
ਵਧੀਆ ਜੋਤ, ਤੂੰ ਦੱਸ ਯਾਰ ਕਿਵੇਂ ਆ?
ਠੀਕ ਹੈ, ਠੀਕ ਹੈ, ਵਧੀਆ।
ਉਹ ਯਾਰ ਮੈਂ ਤੈਨੂੰ ਆਈਂ ਫੋਨ ਲਾਇਆ, ਮੇਰੀ ਇੱਕ ਨਾ ਮਜਬੂਰੀ ਸੀਗੀ, ਮੇਰਾ ਇੱਕ ਕੰਮ ਕਰ ਭੈਣ ਬਣ ਕੇ, ਕਿਉਂਕਿ ਮੈਂ ਇਹ ਕੰਮ ਹੋਰ ਤਾਂ ਕਿਸੇ ਨੂੰ ਕਹਿ ਨਹੀਂ ਸਕਦੀ।
ਅੱਛਾ, ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਹੋ ਗਈ, ਮੇਰੀ ਲੱਗੀ ਡਿਊਟੀ ਲਖਨਊ ਵੋਟਾਂ ਦਾ ਕਰਕੇ।
ਅੱਛਾ।
ਮੈਂ ਇੱਥੇ ਫਸੀ ਹੋਈ ਹਾਂ ਕਸੂਤੀ, ਭੈਣ ਦਾ ਵਿਆਹ ਕਰਨਾ, ਬੁੱਧਵਾਰ ਦਾ ਦਿਨ ਰੱਖਿਆ ਹੋਇਆ।
ਹਾਂ ਹਾਂ, ਤੂੰ ਦੱਸਿਆ ਸੀ।
ਮੈਂ ਹੁਣ ਹਾਂ ਹਾਂ ਮੈਂ ਹੁਣ ਨਾ ਇੱਥੇ ਆ ਨਹੀਂ ਸਕਦੀ ਤੇ ਵਿਆਹ ਵੀ ਹੋਣਾ ਜ਼ਰੂਰੀ ਹੈ, ਜੇ ਮੈਂ ਨਾ ਇੱਥੇ ਆਈ ਭੈਣ ਨੇ ਵਿਆਹ ਨਹੀਂ ਕਰਾਉਣਾ ਹੈਗਾ।
ਹਾਂ, ਤੇਰੇ ਬਿਨਾਂ ਤਾਂ ਫਿਰ ਔਖਾ, ਤੈਨੂੰ ਪਤਾ ਹੀ ਆ।
ਔਖਾ ਹੋ ਜਾਊਗਾ ਯਾਰ, ਮੈਨੂੰ ਆਇਆ ਵੀ ਚੱਲ ਵਿਚਾਰੀ ਦਾ ਕੁਛ ਬਣ ਜੇ ਹਨਾ, ਉਹ ਤਾਂ ਪਹਿਲਾਂ ਹੀ ਨਰਮ ਵਾਲੀ ਆ, ਤੂੰ ਤਾਂ ਜਾਣਦੀ ਹੋਈ ਆ, ਦੇਖਿਆ ਹੀ ਆ ਨਾ।
ਹਾਂ ਹਾਂ ਹਾਂ, ਉਹੀ ਗੱਲ ਆ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ ਭੈਣ ਬਣ ਕੇ ਵੀ ਤੂੰ ਦਸ ਕੁ ਦਿਨ ਬੱਚਿਆਂ ਦਾ ਹੱਲ ਕਰ, ਵੀ ਤੈਨੂੰ ਨਾ ਔਖੇ ਸੌਖੇ ਬੱਚੇ ਆਪਣੇ ਕੋਲ ਰੱਖਣੇ ਪੈਣਗੇ।
ਹਾਂ ਕੋਈ ਨਾ ਵੀਰਪਾਲ, ਕਹਿਣ ਵਾਲੀ ਗੱਲ ਆ ਕੋਈ ਇਹ?
ਹਾਂ, ਤੇ ਮੈਨੂੰ ਆ ਪਤਾ ਸੀਗਾ, ਮੈਂ ਕਿਹਾ ਵੀ ਹੋਰ ਤਾਂ ਮੈਂ ਕਿਸੇ ਨੂੰ ਕਹਿ ਨਹੀਂ ਸਕਦੀ, ਵੀ ਮੈਂ ਤਾਂ ਨਾ ਸਿਰਫ ਆਪਣੀ ਭੈਣ ਜੋਤ ਨੂੰ ਕਹਿ ਸਕਦੀ ਹਾਂ, ਉਹੀ ਮੇਰਾ ਹੱਲ ਕਰ ਸਕਦੀ ਆ।
ਨਾ ਨਾ, ਟੈਨਸ਼ਨ ਨਾ ਲੈ, ਤੂੰ ਮੈਨੂੰ ਜਾਣ ਲੱਗੀ ਨੇ ਦੱਸੀ ਨਹੀਂ ਹੈਗਾ।
ਉਹ ਯਾਰ ਦੱਸਾਂ ਕਿੱਥੇ, ਟਾਈਮ ਹੀ ਨਹੀਂ ਲੱਗਿਆ ਮੇਰੇ ਕੋਲੇ, ਮੈਨੂੰ ਵੀ ਅਚਾਨਕ ਬਸ ਇਹਦੇ ਟਾਈਮ ਜਾਣਾ ਪੈ ਗਿਆ। ਫਿਰ ਦੀਦੀ ਵੀ ਬਾਹਲਾ ਕਰਨ ਲੱਗ ਗਏ, ਬਸ ਉਹਦੇ ਕਰਨ ਲੱਗ ਗਏ। ਮੈਨੂੰ ਪਤਾ ਸੀ ਵੀ ਇਹਨੇ ਵੀ ਨੀ ਇਕੱਲੀ ਨੇ ਰਹਿਣਾ, ਜੀ ਜਿਹਾ ਨੀ ਲਾਉਂਦੀ ਹੈਗੀ, ਇੱਕ ਤਾਂ ਤੈਨੂੰ ਪਤਾ ਬੱਚਿਆਂ ਦਾ ਫਿਕਰ ਕਰੀ ਜਾਂਦੀ ਆ ਮਗਰੋਂ, ਕਿਉਂਕਿ ਜਦੋਂ ਬੰਦੇ ਨਾਲ ਹਨਾ ਏਦਾਂ ਬੰਦਾ ਐਡੀ ਵੱਡੀ ਗੱਲ ਹੋ ਗਈ ਹੋਵੇ ਹਨਾ, ਫਿਰ ਔਖਾ ਹੋ ਜਾਂਦਾ।
ਐ ਤਾਂ ਹਾਂ, ਇਹ ਗੱਲ ਤਾਂ ਹੈਗੀ ਆ। ਤੇ ਫਿਰ ਹੁਣ ਵਿ- ਵਿਆਹ ਦਾ ਕਿਵੇਂ ਕਰਨਾ ਫਿਰ?
ਹਾਂ,
ਹੁਣ ਤੂੰ ਆਉਂਦੀ ਨਹੀਂ ਹੈਗੀ?
ਬਸ ਬੁੱਧ ਨਹੀਂ ਕਰਾਵਾਂਗੇ ਵਿਆਹ ਤਾਂ, ਬੁੱਧਵਾਰ ਦਾ ਦਿਨ ਰੱਖਿਆ ਗਾ।
ਠੀਕ ਆ।
ਹਾਂ, ਬਸ ਤੂੰ ਬੱਚਿਆਂ ਦਾ ਬਸ ਕਰ ਲਾ ਇਕੱਲਾ, ਹੋਰ ਬਾਕੀ ਜ਼ਿੰਮੇਵਾਰੀ ਮੈਂ ਆਪੇ ਆ ਕੇ ਸੰਭਾਲ ਲੂੰਗੀ। ਕੇਰਾਂ ਬਸ ਮੈਨੂੰ ਹਫ਼ਤਾ ਦਸ ਦਿਨ ਲੱਗ ਜਾਣਗੇ ਭੈਣ ਬਣ ਕੇ।
ਤੇ ਵਿਆਹ ਬੁੱਧਵਾਰ ਦਾ, ਤੂੰ ਕਹਿੰਦੀ ਹਫ਼ਤਾ ਦਸ ਦਿਨ, ਫਿਰ ਇੱਥੇ ਕਿਵੇਂ ਲੋਟ ਆਊ? ਕਿ ਫਿਰ ਮੈਂ ਕਰ ਦੂੰਗੀ ਚੱਲ।
ਕੋਈ ਨਾ, ਤੂੰ ਬੈਠੀ ਆ ਬਸ, ਤੇਰੇ ਮੇਰੇ 'ਚ ਕੋਈ ਫਰਕ ਹੀ ਹੈ ਨੀਗਾ।
ਹਾਂ, ਇਹ ਤਾਂ ਮੈਨੂੰ ਪਤਾ, ਕੋਈ ਗੱਲ ਨਹੀਂ, ਚੱਲ ਤੂੰ ਟੈਨਸ਼ਨ ਨਾ ਲੈ ਅੜੀਏ, ਇੱਧਰ ਦਾ ਫਿਕਰ ਨਾ ਕਰੀ, ਮੈਂ ਆਪ ਹੀ ਮੂਹਰੇ ਹੋ ਕੇ ਕਰ ਦੂੰ ਸਾਰਾ ਕੁਝ, ਠੀਕ ਆ?
ਠੀਕ ਬਸ ਠੀਕ ਆ, ਠੀਕ ਆ, ਬਸ ਹੁਣ ਤੇਰੀ ਜ਼ਿੰਮੇਵਾਰੀ ਆ।
ਬਸ ਤੂੰ ਭੈਣ ਨਾਲ, ਹਾਂ ਤੂੰ ਭੈਣ ਨਾਲ ਗੱਲ ਕਰ ਲਈ ਇੱਕ ਵਾਰੀ ਚੱਲ।
ਕੋਈ ਗੱਲ ਨੀ, ਮੈਂ ਆਪੇ ਗੱਲ ਕਰ ਲੂੰ ਭੈਣ ਨੂੰ ਵੀ, ਸਾਰੀ ਗੱਲ ਆਪੇ ਸਮਝਾ ਦੂੰਗੀ। ਠੀਕ ਆ।
ਹਾਂ, ਬਾਕੀ ਕੋਈ ਨਾ, ਮੈਂ ਜਾਊਂਗੀ ਉਹਦੇ ਕੋਲ।
ਠੀਕ ਹੈ, ਠੀਕ ਆ, ਓਕੇ, thank you ਭੈਣੇ।
ਹਾਂ ਚੱਲ ਕੋਈ ਨਾ, ਕੋਈ ਨਾ, ਟੈਨਸ਼ਨ ਨਾ ਲੈ, ਕਰ ਕੰਮ।
ਠੀਕ ਹੈ, ਠੀਕ ਆ।
ਓਕੇ। ਲੈ ਵਿਚਾਰੀ ਇਹ ਅੱਡ ਬਿਪਤਾ 'ਚ ਫਸੀ ਐ, ਨਾ ਉਹ ਜਵਾਕਾਂ ਨੂੰ ਛੱਡਣ ਜੋਗੀ ਆ, ਨਾ ਇਹ ਉਹਨਾਂ ਦਾ ਖਹਿੜਾ ਛੱਡਣ ਜੋਗੀ ਆ। ਚੱਲ ਪ੍ਰਮਾਤਮਾ ਕਰੇ, ਕੀ ਪਤਾ ਸੈੱਟ ਹੀ ਹੋ ਜਾਏ ਸਾਰਾ ਕੁਝ। ਚੱਲ ਜਾ ਕੇ ਆਉਣੀ ਭੈਣ ਕੋਲੇ।
ਭਾਬੀ ਜੀ, ਤੁਹਾਨੂੰ ਕਿਸ ਚੀਜ਼ ਦੀ ਲੋੜ ਤਾਂ ਨਹੀਂ ਹੁਣ?
ਨਾ ਭੈਣੇ, ਬਸ ਵਧੀਆ, ਤੁਸੀਂ ਤੁਹਾਡੇ ਨਾਲ ਵਧੀਆ ਜੀ ਲੱਗਿਆ ਮੇਰਾ ਤਾਂ।
ਚਲੋ ਜੀ ਤਾਂ ਜਿਹੜਾ ਲੱਗਣਾ ਸੀ ਹਨਾ। ਹੁਣ ਦੇਖੋ, ਅਸੀਂ ਵੀ ਨਾ ਹੁਣ ਜਾਂਦੇ ਸੀ, ਮੈਂ ਤੁਹਾਡੇ ਕੋਲ ਆਈ ਆਈ ਸੀ, ਮੈਂ ਕਿਹਾ ਵੀ ਅਸੀਂ ਜਾਂਦੇ ਆਂਗੇ ਤੇ ਘਰ ਹੁਣ ਤੁਸੀਂ ਸਾਂਭਣਾ, ਤੁਹਾਨੂੰ ਪਤਾ ਇੱਥੇ ਘਰ 'ਚ ਹੋਰ ਕੋਈ ਨਹੀਂ ਹੈਗਾ ਤੁਹਾਡੇ ਤੋਂ ਬਿਨਾਂ ਹਨਾ।
ਭੈਣੇ ਤੁਸੀਂ ਦੋ ਦਿਨ ਹੋਰ ਲਾ ਜਾਂਦੇ, ਵਧੀਆ ਤੁਹਾਡੇ ਨਾਲ ਜੀ ਲੱਗਿਆ ਸੀ।
ਲਾਉਣ ਨੂੰ ਤਾਂ ਭਾਬੀ ਕਿਹਦਾ ਨਹੀਂ ਜੀ ਕਰਦਾ, ਸਾਡਾ ਵੀ ਜੀ ਕਰਦਾ ਹਨਾ ਵੀ ਆਪਦੇ ਪੇਕੇ ਘਰੇ ਦੋ ਦਿਨ ਰਹਿ ਜਾ। ਗੱਲ ਕਰ, ਤੁਹਾਨੂੰ ਪਤਾ ਬਗਾਨੇ ਬੱਸ ਪੈ ਕੇ ਕਿੱਥੇ ਰਿਹਾ ਜਾਂਦਾ, ਉੱਥੇ ਆਪਦੇ ਵੀ ਘਰ ਦੀਆਂ ਕਬੀਲਦਾਰੀਆਂ ਨੇ, ਤਾਂ ਕਰਕੇ ਨਾ ਅੱਜ ਤਾਂ ਸਾਨੂੰ ਜਾਣਾ ਹੀ ਪਊ। ਪਹਿਲਾਂ ਹੀ ਦੋ ਤਿੰਨ ਦਿਨ ਹੋ ਗਏ ਇੱਥੇ ਆਇਆਂ ਨੂੰ।
ਨਾਲੇ ਦੀਦੀ ਹੁਣ ਤਾਂ ਗੈਬੀ ਦੀਆਂ ਛੁੱਟੀਆਂ ਚੱਲੀ ਜਾਂਦੀਆਂ, ਵਧੀਆ ਨਾਲੇ ਤੁਹਾਡੇ ਘਰੇ ਕੰਮ ਕਰਨ ਵਾਲੀ ਬੀਬੀ ਹੈਗੀ ਹੈ।
ਘਰੇ ਤਾਂ ਚਲੋ ਕੰਮ ਕਰਨ ਵਾਲੇ ਹੈਗੇ ਆ, ਮੈਂ ਇਹ ਨਹੀਂ ਕਹਿੰਦੀ ਹੈਗੀ। ਗੱਲ ਕਰਨਾ ਮੈਂ ਤੁਹਾਨੂੰ ਹੁਣ ਕੀ ਦੱਸਾਂ, ਸਾਡੀ ਨਾ ਕੁੜੀ ਬਿਮਾਰ ਸੀ, ਤੁਹਾਨੂੰ ਪਤਾ ਹੀ ਆ, ਅਸੀਂ ਉੱਥੋਂ ਦਵਾਈ ਵੀ ਲੈਣ ਗਏ ਸੀ ਉਦੋਂ ਹਨਾ।
ਹਾਂਜੀ ਹਾਂਜੀ।
ਕੁੜੀ ਬਿਮਾਰ ਹੋਣਾ ਕਰਕੇ ਨਾ ਮੇਰੀ ਵੀ ਸੱਸ ਨੂੰ ਕਦੇ ਉੱਥੇ ਕੁੜੀ ਕੋਲ ਜਾਣਾ ਪੈਂਦਾ, ਕਦੇ ਘਰੇ, ਫਿਰ ਅਗਲਾ ਕਹਿ ਦਿੰਦਾ ਘਰ ਨਹੀਂ ਸਾਂਭਦੀ। ਮੈਂ ਕਹਿੰਦੀ ਹਾਂ ਚੱਲ ਸਾਡੇ ਪਰਿਵਾਰ ਦਾ ਵਧੀਆ ਇੱਕ ਆ, ਕਿਸੇ ਗੱਲੋਂ ਨਾ ਫਰਕ ਨਾ ਪਵੇ, ਤਾਂ ਕਰਕੇ ਹੁਣ ਮਾਂ ਨੇ ਦੁਬਾਰੇ ਜਾਣਾ ਗਾ ਕੁੜੀ ਕੋਲੇ, ਤੇ ਫਿਰ ਮੈਨੂੰ ਘਰੇ ਜਾਣਾ ਹੀ ਪੈਣਾ ਹੁਣ।
ਅੱਛਾ।
ਕੋਈ ਨਹੀਂ, ਅਸੀਂ ਛੇਤੀ ਮਾਰਾਂਗੇ ਗੇੜਾ, ਤੂੰ ਫਿਕਰ ਕਿਉਂ ਕਰਦੀ ਆ?
ਉਹ ਆਏ ਸੀ ਦੀਦੀ, ਤੁਸੀਂ ਵੀ ਜੇ ਦੋ ਦਿਨ ਰਹਿ ਪੈਂਦੇ ਨਾ, ਮੈਂ ਪਿੰਡ ਜਾਣਾ ਸੀ, ਮੈਨੂੰ ਬੱਚਿਆਂ ਦੀ ਨਾ ਬਾਹਲੀ ਯਾਦ ਆਈ ਜਾਂਦੀ ਸੀ।
ਕੋਈ ਗੱਲ ਨਹੀਂ, ਅਸੀਂ ਦੁਬਾਰੇ ਆ ਜਾਂਗੇ, ਕਿਉਂਕਿ ਹੁਣ ਤਾਂ ਛੇਤੀ ਗੇੜਾ ਮਾਰ ਲਿਆ ਕਰਾਂਗੇ। ਪਹਿਲਾਂ ਤਾਂ ਐਂ ਹੁੰਦਾ ਸੀ ਵੀਰੇ ਵਰਗਿਆਂ ਕੋਲ ਮੈਂ ਇਕੱਲੀ ਆ ਕੇ ਕੀ ਕਰੂੰਗੀ। ਤੇ ਨਾਲੇ ਭਾਬੀ ਮੈਂ ਇੱਕ ਗੱਲ ਹੋਰ ਕਹਿੰਦੀ ਸੀ, ਇਹਨਾਂ ਦਾ ਨਾ ਸੁਭਾਅ ਵੀਰੇ ਵਰਗਿਆਂ ਦਾ ਬਾਹਲਾ ਹੀ ਵਧੀਆ, ਤੇ ਨਸ਼ਾ ਪੱਤਾ ਦਾ ਸੁੱਖ ਨਾਲ ਮੇਰੇ ਦੋਨੇ ਭਰਾ ਹੀ ਨਹੀਂ ਕੋਈ ਕਰਦੇ ਹੈਗੇ। ਬਸ ਇਹੀ ਆ, ਰਿਸ਼ਤਾ ਨਹੀਂ ਇੱਕ ਹੋਇਆ ਸੀ, ਲੇਟ ਹੋ ਗਿਆ ਸੀ, ਤੇ ਮੇਰਾ ਵੱਡਾ ਭਰਾ ਤਾਂ ਬੜਾ ਹੀ ਨਰਮ ਆ। ਤੇ ਹੁਣ ਨਾ ਨਾਲੇ ਕੋਸ਼ਿਸ਼ ਕਰੀ ਕੁੜੀ ਲੱਭ ਲਈ ਛੋਟੇ ਵਾਸਤੇ ਵੀ।
ਕੋਈ ਨਾ ਦੀਦੀ, ਉਹਦੇ ਵਾਸਤੇ ਵੀ ਕੁੜੀ ਆਪਾਂ ਵਧੀਆ ਹੀ ਲੱਭਾਂਗੇ ਵੀ ਜਿਹੜੀ ਮੇਰੇ ਨਾਲ ਭੈਣ ਬਣ ਕੇ ਰਹੇ।
ਹੋਰ ਇਹ ਘਰ ਨੂੰ ਨਾ ਹੁਣ ਤੁਸੀਂ ਸਵਰਗ ਬਣਾ ਲਓ ਰਲ ਮਿਲ ਕੇ। ਪਹਿਲਾਂ ਤਾਂ ਨਰਕ ਹੀ ਸੀ, ਇੱਥੇ ਕੂੜਾ ਪਿਆ, ਉੱਥੇ ਕੱਪੜੇ ਪਏ ਆ, ਸਾਰਾ ਦਿਨ ਐਂ ਸਿੱਟ ਰੱਖਦੇ ਆ, ਤੁਹਾਨੂੰ ਪਤਾ ਹੀ ਆ।
ਬੁੜੀ ਤੋਂ ਬਿਨਾਂ ਤੁਹਾਨੂੰ ਪਤਾ ਹੀ ਹੈ ਜੀ, ਹੋ ਜਾਂਦਾ ਘਰ ਆਇਆ।
ਹਾਂਜੀ, ਵੀ ਘਰ ਕੌਣ ਸਾਂਭਦਾ। ਤੇ ਹੁਣ ਇਹ ਘਰ ਨੂੰ ਨਾ ਜਦੋਂ ਨੂੰ ਮੈਂ ਦੁਬਾਰੇ ਆਵਾਂ, ਇਹ ਸਵਰਗ ਵਾਂਗੂ ਬਣਾ ਕੇ ਰੱਖੀ, ਜਿਹੜਾ ਸਾਡੀ ਵੀ ਰੂਹ ਖੁਸ਼ ਹੋ ਜੇ।
ਕੋਈ ਨਾ ਕੋਈ ਨਾ ਦੀ ਕੋਈ ਨਾ ਦੀ।
ਕਿੱਥੇ ਮੈਨੂੰ ਆ ਜਦੋਂ ਮੈਂ ਆਉਂਦੀ ਨਾ, ਆ ਕੇ ਕੰਮਾਂ 'ਚ ਹੀ ਲੱਗ ਜਾਂਦੀ ਆਉਣ ਸਾਰ, ਪਾਣੀ ਵੀ ਨਾ ਪੀਣਾ ਮਿਲਦਾ।
ਹਾਂ, ਇਹ ਤਾਂ ਗੱਲ ਹੈਗਾ ਜੀ, ਦੋ ਘਰਾਂ ਦੀ ਜ਼ਿੰਮੇਵਾਰੀ ਸਾਂਭਣੀ ਬਹੁਤ ਔਖੀ ਹੈ।
ਹਾਂਜੀ, ਇਹ ਤਾਂ ਹੈਗਾ। ਤੇ ਚੱਲ ਚੰਗਾ ਭਾਬੀ, ਫਿਰ ਅਸੀਂ ਲੇਟ ਹੁੰਦੇ ਸੀ, ਹੁਣ ਅਸੀਂ ਜਾਂਦੇ ਹਾਂ, ਤੇ ਆਦਾ ਧਿਆਨ ਰੱਖੀ ਚੰਗਾ ਫਿਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਭੈਣ ਤਾਂ ਕਿੰਨੀ ਵਧੀਆ ਸੁਭਾਅ। ਲੈ, ਮੈਂ ਵੀ ਵੀਰਪਾਲ ਨੂੰ ਫੋਨ ਲਾਉਂਦੀ ਆ, ਪੁੱਛਦੀ ਆ ਜਵਾਕਾਂ ਬਾਰੇ। ਫੋਨ ਕਿੱਥੇ ਆ? ਚਲ ਜਦੋਂ ਹੈਪੀ ਆਇਆ ਨਾ, ਹੈਪੀ ਤੋਂ ਲੈਣੀ ਆ ਫੋਨ। ਜੀ ਜਾਂ ਨਹੀਂ ਲੱਗਦਾ ਮੇਰਾ ਤਾਂ ਨਾ ਜਵਾਕਾਂ ਬਿਨਾਂ। ਜਾਂ ਹੈਪੀ ਨੂੰ ਕਹਿੰਦੀ ਆ ਵੀ ਆਪਾਂ ਦੋਨੋਂ ਜਾਣੇ ਨਾ ਮਿਲ ਕੇ ਅੱਗੇ। ਭਲਾ ਹੀ ਚਿੱਤ ਜਾ ਉਧਰਿਆ ਪਿਆ। ਕੱਲ ਤਾਂ ਰੋਈ ਜਾਂਦਾ ਸੀ ਮੁੰਡਾ, ਅਗਮਨ ਦਾ ਤਾਂ ਨਾ ਜਮਾ ਹੀ ਨਹੀਂ ਜੀ ਲੱਗਿਆ ਮੇਰੇ ਬਿਨਾਂ।
ਲੈ ਆ ਬੈਠਾ ਬਾਪੂ ਤਾਂ। ਬਾਪੂ ਜੀ, ਤੁਸੀਂ ਇੱਥੇ ਬਹਿ ਗਏ?
ਮੈਂ ਉਹ ਇੱਥੇ ਬਾਹਰ ਗਏ ਹੋ ਕੇ ਮੈਂ ਕਿਹਾ ਕਿਵੇਂ ਹੋ, ਠੀਕ ਠਾਕ ਹੋ?
ਹਾਂਜੀ, ਸਾਰਾ ਠੀਕ ਠਾਕ ਆ ਬਾਪੂ ਜੀ। ਮੈਂ ਕਹਿੰਦੀ ਸੀ ਚੱਲ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਨਾ ਬਾਹਲਾ ਸੋਹਣਾ ਨਿਬੜ ਗਿਆ ਕਾਰ ਵਿਹਾਰ।
ਚਲੋ ਵਧੀਆ ਕਰਿਆ ਪਰਮਾਤਮਾ ਨੇ, ਜਿਹੜਾ ਕੋਈ ਕਰਿਆ ਚੰਗੇ ਹੀ ਕਰਦਾ ਬੰਦਾ, ਤਾਂ ਕੋਈ ਮਾੜਾ ਨਹੀਂ ਕਰਦਾ ਹੁੰਦਾ। ਹਾਂ।
ਹਾਂਜੀ, ਤੇ ਮੈਂ ਕਹਿੰਦੀ ਸੀ ਬਾਪੂ ਜੀ, ਬੰਟੂ ਤਾਂ ਤੁਹਾਨੂੰ ਪਤਾ ਵਗ ਗਿਆ ਸੀ ਪਹਿਲਾਂ ਹੀ, ਤੇ ਮੈਨੂੰ ਛੱਡ ਆਉਂਦੇ ਅੱਜ ਕਿ ਮੈਂ ਇਕੱਲੀ ਬੱਸ ਚੜ੍ਹ ਜਾਂ?
ਨਾ ਨਾ, ਇਕੱਲੀ ਕੋ ਜੇ ਤੂੰ, ਆਪਾਂ ਨੌ ਵਾਲੀ ਬੱਸ ਤੇ ਚੱਲਦੇ ਆ।
ਠੀਕ ਹੈ ਜੀ।
ਤੇ ਤੁਸੀਂ ਰੋਟੀ ਪਾਣੀ ਬਣਾਓ ਤੇ ਆਪਣਾ ਛਕ ਕੇ ਰੋਟੀ ਪਾਣੀ ਤੇ ਨੌ ਵਾਲੀ ਤੇ ਪਹੁੰਚਣਾ ਆਪਾਂ।
ਉਹ ਤਾਂ ਰੋਟੀ ਪਾਣੀ ਤਾਂ ਬਾਪੂ ਜੀ ਬਣਾ ਲਿਆ ਸੀਗਾ।
ਬਣਾ ਲਿਆ?
ਹਾਂਜੀ, ਬਣਾ ਲਿਆ। ਤੇ ਨਾ, ਛਕਣਾ ਹਜੇ।
ਬੱਸ ਵਿੱਚ ਛਕ ਲਿਆ ਤੁਸੀਂ? ਬਸ ਛਕ ਲਓ, ਨਹੀਂ ਆਪਾਂ ਚਾਹ ਪਾਣੀ ਪੀ ਕੇ ਨੌ ਵਾਲੀ ਤੇ ਮੌਜ ਨਾਲ ਆਰਾਮ ਨਾਲ ਚੱਲਾਂਗੇ।
ਠੀਕ ਹੈ ਜੀ। ਤੇ ਤੁਸੀਂ ਖਾ ਲਈ ਸੀ ਬਾਪੂ ਜੀ ਰੋਟੀ?
ਤੇ ਉਹ ਮੈਂ ਕਿਹਾ ਖਾ ਲੂੰਗਾ ਰੋਟੀ, ਉਹ ਆਪਣਾ ਤੁਸੀਂ ਉਹ ਕਰ ਲਓ ਆਪਦਾ ਕੰਮ। ਹੈਂ, ਤੇ ਕੋਈ ਹਾਂ ਲੀੜੇ ਕੱਪੜੇ ਦਾ ਕੋਈ ਤੇਰਾ ਕਾਏ ਦਿਨ ਹੋ ਗਏ, ਇੱਧਰ ਪਿਆ ਕੋਈ ਇੱਧਰ ਪਿਆ ਹੋਇਆ ਉਹਦਾ ਸਾਂਭ ਲੈ।
ਠੀਕ ਹੈ ਬਾਪੂ ਜੀ, ਚਲੋ ਫਿਰ ਮੈਂ ਤਿਆਰੀ ਆਦਾ ਕੱਪੜੇ ਲੀੜੇ ਬੈਗ 'ਚ ਪਾ ਲੈਂਦੀ ਆ। ਹਾਂਜੀ।
ਤੇ ਆਪਾਂ ਨੌ ਵਾਲੀ ਤੇ ਚੱਲਾਂਗੇ, ਠੀਕ ਹੈ?
ਠੀਕ ਹੈ ਬਾਪੂ ਜੀ, ਚੰਗਾ।
ਅਜੇ ਪਿਆਗਾ ਘੰਟਾ ਡੇਢ ਘੰਟਾ ਪਿਆਗਾ, ਤੇ ਆਪਦਾ ਉਹ ਕਰ ਲੈ, ਠੀਕ ਹੈ?
ਠੀਕ ਹੈ ਬਾਪੂ ਜੀ, ਚੰਗਾ ਜੀ, ਕਰਦੀ।
ਹਾਂ, ਮੈਂ ਵੀ ਉਹ ਇੱਧਰ ਮਾੜਾ ਜਿਹਾ ਖੇਤ ਕਨੀ ਗੇੜਾ ਮਾਰ ਕੇ ਆ ਗਿਆ ਤੇ ਫਿਰ ਆਪਾਂ ਚੱਲਦੇ ਹਾਂ। ਚਲ ਇਹ ਵੀ ਜਵਾਕੜੀ ਨੇ ਆਪਦਾ ਹੁਣ ਘਰ ਸਾਹਮਣੇ, ਬਹੁਤ ਦਿਨ ਹੋ ਗਏ, ਚਾਰ ਪੰਜ ਦਿਨ ਹੋ ਗਏ, ਵਧੀਆ ਟਾਈਮ ਪਾਸ ਕਰ ਗਈ। ਦੱਸਿਆ ਨੇ ਨਰਮ ਹੈ ਪ੍ਰਾਹੁਣਾ ਵੀ ਜਿਹੜਾ ਐ ਆਖੇ ਲੱਗ ਜਾਂਦਾ ਗਾ। ਚੱਲ ਭਾਈ ਹੁਣ ਆਪਦੀ ਰੋਟੀ ਪੱਕਦੀ ਹੋਗੀ ਇਹਨਾਂ ਦੀ, ਉਹਨੂੰ ਉਹਨੂੰ ਵੀ ਫਿਕਰ ਮੁੱਕ ਗਿਆ। ਅੱਗੇ ਉਹਨੂੰ ਫਿਕਰ ਰਹਿੰਦਾ, ਕੋਈ ਮਾੜਾ ਮੋਟਾ ਕੰਮ ਹੁੰਦਾ, ਕੋਈ ਮੋਟੇ ਲੀੜੇ ਕੱਪੜੇ ਧੋਣ ਹੁੰਦੇ, ਵਿਚਾਰੀ ਨੂੰ ਉਹਨੂੰ ਆਉਣਾ ਪੈਂਦਾ ਭੱਜ ਕੇ, ਜੇ ਕੋਈ ਦੁੱਖ ਦਾ ਸੁੱਖ ਦਾ ਤਾਂ ਉਹਨੂੰ ਆਉਣਾ ਪੈਂਦਾ। ਚੱਲ ਹੁਣ ਆਪਦੇ ਘਰੇ ਡੰਗੜੀ ਆ ਵੱਜੂਗਾ ਭਾਈ, ਵਧੀਆ ਟਾਈਮ ਪਾਸ ਹੋ ਗਿਆ। ਚਲੋ ਜਿਹੜਾ ਕੁਛ ਹੋਣਾ ਸੀ ਕੁਛ ਤਾਂ ਵਧੀਆ ਹੀ ਹੋਇਆ, ਕੋਈ ਚੰਗਾ ਹੋਇਆ, ਮਾੜਾ ਨਹੀਂ ਹੋਇਆ।
ਹਾਂ ਨਾ ਪੁੱਤ ਰੋ ਨਾ, ਕੋਈ ਨਾ ਪੁੱਤ, ਮੈਂ ਤੇਰੇ ਨਾਲ ਫੋਨ ਤੇ ਗੱਲ ਕਰੀ ਤੇ ਜਾਨੀ ਆ। ਦੋ ਤਿੰਨ ਵਾਰੀ ਪੁੱਤ ਮੈਂ ਤੇਰੇ ਨਾਲ ਗੱਲ ਕਰਦੀ ਆ, ਤੇਰੇ ਕੋਲ ਜੋਤ ਮਾਸੀ ਹੈ ਤਾਂ ਹੈਗੀ ਆ। ਲੈ ਵੇਖਿਆ ਐ ਮੇਰਾ ਚਿੱਤ ਦੁਖੀ ਕਾਹਤੋਂ ਕਰਦੇ ਹੋ ਤੁਸੀਂ? ਵੇਖਿਆ ਆਗਮਨ ਮੇਰਾ ਵੀ ਨਹੀਂ ਪੁੱਤ ਜੀ ਲੱਗਣਾ ਐ ਤਾਂ। ਨਾ ਨਾ ਐ ਨਾ ਕਰੋ, ਕੋਈ ਨਾ ਕੋਈ ਨਾ ਪੁੱਤ, ਤੁਹਾਨੂੰ ਲੈ ਜੂੰਗੀ ਆ ਕੇ। ਅੱਜ ਆ ਜਾ? ਚੱਲ ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨਾਲ ਗੱਲ ਕਰਦੀ ਹਾਂ। ਕੋਈ ਨਾ ਪੁੱਤ, ਹੁਣ ਤਾਂ ਤੁਹਾਡਾ ਡੈਡੀ ਹੈ, ਡੈਡੀ ਕਹਿਣਾ ਪਊ। ਠੀਕ ਹੈ ਠੀਕ ਹੈ, ਕੋਈ ਨਾ ਪੁੱਤ। ਦੇਬੂ ਇਹਨੂੰ ਬੁਲਾ ਲਾ ਪੁੱਤ ਬਾਈ ਨੂੰ। ਠੀਕ ਹੈ।
ਕਿਹਦਾ ਫੋਨ ਸੀ? ਕੌਣ ਰੋਈ ਜਾਂਦਾ?
ਜਵਾਕ ਰੋਈ ਜਾਂਦੇ ਜੀ, ਜਵਾਕਾਂ ਦਾ ਨਾ ਜੀ ਨਹੀਂ ਲੱਗਦਾ। ਮੈਂ ਤੁਹਾਨੂੰ ਐਂ ਕਹਿੰਦੀ ਸੀ।
ਜਵਾਕ ਰੋਈ ਜਾਂਦੇ ਆ?
ਹਾਂਜੀ, ਮੈਂ ਤੁਹਾਨੂੰ ਐਂ ਕਹਿ
ਚੱਲ ਫਿਰ ਆਪਾਂ ਤੈਨੂੰ ਮਿਲਾ ਲਿਆਉਂਗਾ, ਕੋਈ ਗੱਲ ਨਹੀਂ।
ਮਿਲ ਤਾਂ ਆਉਂਦੇ ਆ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਆਪਾਂ ਬੱਚਿਆਂ ਨੂੰ ਲੈ ਆਉਂਦੇ ਹਾਂ, ਛੁੱਟੀਆਂ ਹਜੇ ਉਹਨਾਂ ਨੂੰ ਵੀਹ ਛੁੱਟੀਆਂ ਪਈਆਂ।
ਨਹੀਂ, ਆਪਾਂ ਮਿਲ ਹੀ ਆਵਾਂਗੇ, ਕੋਈ ਗੱਲ ਨਹੀਂ। ਲਿਆਉਣ ਨੂੰ ਕੀ ਹੋਇਆ, ਮਿਲ ਕੇ ਆ ਜਾਂਗੇ ਉੱਥੇ ਫਿਰ ਲਾਇਆ ਨੀ ਤੂੰ, ਇੰਨੇ ਨਾਲ ਬ- ਬੱਚੇ ਦਾ ਫਰਕ ਪੈ ਜਾਂਦਾ, ਕੋਲੇ ਜਾਇਆ ਮਿਲਿਆ ਆਈ।
ਨਾਲੇ ਐਂ ਆ ਨਾ ਜੀ, ਉਹ ਜਿਹੜੀ ਕੁੜੀ ਆ ਮੇਰੀ ਭੈਣ ਦੀ ਸਹੇਲੀ ਜੋਤ, ਉਹਨੇ ਤਾਂ ਦਸ ਦਿਨ ਹੀ ਆਖਿਆ ਸੀ ਵੀ ਮੈਂ ਦਸ ਦਿਨ ਹੀ ਸਾਂਭੂਗੀ ਬੱਚਿਆਂ ਨੂੰ, ਵੀ ਫੇਰ ਕਹਿੰਦੀ ਭੈਣੇ ਵੀ ਤੂੰ ਨਾਲ ਹੀ ਲੈ ਜੀ।
ਨਾਲ ਲੈ ਜੀ, ਨਾਲ ਨਾਲ ਤਾਂ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਨਾਲ ਕੀ ਅਸੀਂ ਕੀ ਕਰਨੇ ਜਵਾਕ?